ਸਾਡਾ ਕ੍ਰਿਮੀਨਲ ਲਾਅ ਆ ਸਾਰਾ, ਉਹ ਟੋਟਲੀ ਚੇਂਜ ਚੇਂਜ ਹੋਣ ਜਾ ਰਿਹਾ ਹੈਗਾ। ਇੰਡੀਅਨ ਪੈਨਲ ਕੋਡ ਅਠਾਰਾਂ ਸੌ ਸੱਠ ਸੀਗਾ, ਉਹਨੂੰ ਬਦਲ ਕੇ ਦਾ ਭਾਰਤੀ ਨਿਆਂ ਸੰਹਿਤਾ ਦੋ ਹਜ਼ਾਰ ਤੇਈ ਦੇ ਨਾਂ ਦੇ ਨਾਲ ਜਾਣਿਆ ਜਾਊਗਾ।
ਜਿਵੇਂ ਆਪਾਂ ਕਹਿੰਦੇ ਸੀ ਆਈਪੀਸੀ ਦੀ ਧਾਰਾ ਇੰਨੀ, ਆਈਪੀਸੀ ਧਾਰਾ ਇੰਨੀ, ਉਹ ਨਹੀਂ ਹੁਣ।
ਹਾਂਜੀ, ਉਹ ਹੁਣ ਭਾਰਤੀ ਨਿਆਂ ਸੰਹਿਤਾ ਦੀ ਧਾਰਾ ਹੋ ਗਈ। ਬੜਾ ਸਖਤ ਕਾਨੂੰਨ ਬਣਾਇਆ ਗਿਆ ਡਰਾਈਵਰਾਂ ਦੇ ਸੰਬੰਧ ਦੇ ਵਿੱਚ।
ਹੂੰ
ਕਿਸੇ ਡਰਾਈਵਰ ਤੋਂ ਐਕਸੀਡੈਂਟ ਹੋ ਜਾਂਦਾ ਹੈ, ਉਸ ਐਕਸੀਡੈਂਟ ਦੀ ਜਾਣਕਾਰੀ ਇਲਾਕਾ ਮੈਜਿਸਟ੍ਰੇਟ ਨੂੰ, ਉਸ ਥਾਣੇ ਦੇ ਐਸਐਚਓ ਨੂੰ ਜਾਣਕਾਰੀ ਨਹੀਂ ਦੇ ਕੇ ਜਾਂਦਾ, ਤਾਂ ਉਸ ਦੇ ਵਿੱਚ ਦੋ ਸਾਲ ਤੋਂ ਪੰਜ ਸਾਲ ਤੋਂ ਲੈ ਕੇ ਦਸ ਸਾਲ ਤੱਕ ਦੀ ਕੈਦ ਹੈਗੀ। ਇੱਕ ਜੁਲਾਈ ਨੂੰ ਲਾਗੂ ਹੋ ਜੂ ਪੂਰੇ ਭਾਰਤ ਦੇ ਵਿੱਚ।
ਹੂੰ
ਇਹ ਬਹੁਤ ਸਖਤ ਕਾਨੂੰਨ ਹੈ, ਪਹਿਲਾਂ ਨਾਲੋਂ ਕਾਫੀ ਇਹਦੇ ਵਿੱਚ ਛੇੜਛਾੜ ਕੀਤੀ ਗਈ ਹੈ, ਧਾਰਾਵਾਂ ਦਾ ਘਟਾ ਘਟਾਏ ਗਈਆਂ ਧਾਰਾਵਾਂ, ਪਰ ਉਹਨਾਂ ਨੂੰ ਸਖਤ ਬਹੁਤ ਬਣਾਇਆ ਗਿਆ ਹੈ। ਟੋਟਲ ਪੰਜ ਸੌ ਗਿਆਰਾਂ ਧਾਰਾਵਾਂ ਸੀਗੀਆਂ, ਪਰ ਹੁਣ ਇਹ ਘਟਾ ਕੇ ਤਿੰਨ ਸੌ ਅਠਵੰਜਾ ਧਾਰਾਵਾਂ ਕਰ ਦਿੱਤੀਆਂ ਗਈਆਂ ਨੇ।
ਚਾਰ ਸੌ ਬੀਸੀ ਕਰਦਾ ਫੜਿਆ ਗਿਆ, ਫਿਰ ਹੁਣ ਫਿਲਮਾਂ 'ਚ ਕੀ ਕਿਹਾ ਕਰਨਗੇ?
ਚਾਰ ਸੌ ਵੀਹ ਨੂੰ ਹੁਣ ਅਸੀਂ ਤਿੰਨ ਸੌ ਵੀਹ ਦੇ ਵਿੱਚ ਪੜਾਂਗੇ। ਨਵਾਂ ਸਾਈਬਰ ਕ੍ਰਾਈਮ ਚੱਲ ਰਿਹਾ ਹੈਗਾ, ਇਹਦੇ ਵਿੱਚ ਚਾਰ ਸੌ ਵੀਹ ਜਿਹੜੀ ਉਹਦੇ ਤਰੀਕੇ ਬੜੇ ਬਦਲ ਗਏ, ਵੀ ਮੈਂ ਤੇਰਾ ਭਤੀਜਾ ਬੋਲਦਾ, ਮੈਂ ਤੇਰਾ ਚਾਚਾ ਬੋਲਦਾ ਵਿਦੇਸ਼ ਤੋਂ, ਇਹੋ ਜਿਹੇ ਚਾਰ ਸੌ ਚਾਰ ਸੌ ਵੀਹ ਦੇ ਪਰਚੇ ਲਾਅ ਇਹ ਤੋਂ ਬਾਅਦ ਹੋਣਗੇ, ਉਹਨਾਂ ਵਿੱਚ ਵੀ ਸਖਤਾਈ ਕੀਤੀ ਗਈ।
ਹੂੰ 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 ਹੂੰ
ਜਿਹੜੀ ਤਿੰਨ ਸੌ ਦੋ ਦੀ ਧਾਰਾ ਸੀਗੀ, ਹੁਣ ਅਸੀਂ ਉਹਨੂੰ ਇੱਕ ਸੌ ਤਿੰਨ ਦੇ ਵਿੱਚ ਪੜਾਂਗੇ।
ਹੂੰ
ਇੱਕ ਸੌ ਤਿੰਨ ਭਾਰਤੀ ਨਿਆਂ ਸੰਹਿਤਾ ਪੜਾਂਗੇ, ਤੇ ਤਿੰਨ ਸੌ ਸੱਤ ਹੈਗੀ, ਉਹਨੂੰ ਅਸੀਂ ਇੱਕ ਸੌ ਛੇ ਭਾਰਤੀ ਨਿਆਂ ਸੰਹਿਤਾ ਦੇ ਵਿੱਚ ਪੜਾਂਗੇ।
ਬਿਲ ਹੂੰ ਹੂੰ
ਪਰ ਵੱਡੀ ਗੱਲ ਇਹ ਹੈ ਵੀ ਇਹਨਾਂ ਦੇ ਵਿੱਚ ਸਜ਼ਾ ਦੇ ਪ੍ਰਮਾਣ ਦੇ ਵਿੱਚ ਕੋਈ ਕਮੀ ਨਹੀਂ ਆਈ ਹੈਗੀ। ਕੁਛ ਕੁ ਧਾਰਾਵਾਂ ਦੇ ਵਿੱਚ ਹੋਰ ਸਖਤੀ ਕੀਤੀਆਂ ਗਈਆਂ।
ਪੁਲਿਸ ਦੀ ਗੱਲ ਕਰੀਏ, ਕਹਿੰਦੇ ਨੇ ਕਿ ਸ਼ਾਇਦ ਹੁਣ ਐਫ ਆਈ ਆਰ ਲਾਂਚ ਕਰਨ ਤੋਂ ਲੈ ਕੇ ਕੇਸ ਨੂੰ ਨਿਪਟਾਉਣ ਤੱਕ ਦਾ ਵੀ ਨਵਾਂ ਕਾਨੂੰਨ ਜਿਹੜਾ ਹੈ ਕਿ ਸ਼ਾਇਦ ਤਿੰਨ ਸਾਲਾਂ ਦੇ ਵਿੱਚ ਵਿੱਚ ਕੇਸ ਜਿਹੜਾ ਨਿਪਟਾਉਣਾ ਉਹ ਲਾਜ਼ਮੀ ਹੋਵੇਗਾ, ਜ਼ਰੂਰੀ ਹੋਵੇਗਾ।
ਐਕਸੀਡੈਂਟ ਕੇਸਾਂ ਦੇ ਵਿੱਚ ਇਹਨੂੰ ਇੰਨਾ ਸਖਤ ਬਣਾਇਆ ਗਿਆ, ਉਹ ਬਣਾਉਣ ਦੀ ਲੋੜ ਨਹੀਂ ਸੀਗੀ।
ਹੂੰ
ਮੰਨ ਲਓ ਮੇਰੇ ਤੋਂ ਕੋਈ ਐਕਸੀਡੈਂਟ ਹੋ ਗਿਆ, ਮੈਂ ਐਸਐਚਓ ਨੂੰ ਦੱਸ ਕੇ ਚਲਾ ਜਾਵਾਂ, ਪਰ ਐਸਐਚਓ ਕਹੇ ਵੀ ਮੈਨੂੰ ਤਾਂ ਮੇਰੇ ਕੋਲ ਤਾਂ ਕੋਈ ਜਾਣਕਾਰੀ ਹੈ ਨਹੀਂ, ਉਹੀ ਉਹੀ ਮੈਨੂਪੂਲੇਟ ਕਰ ਲਈ। ਕਿਸੇ ਘਟਨਾ ਦੀ ਕੋਈ ਵੀ ਗੱਲ ਕਿਸੇ ਰਿਸਪੌਂਸਿਬਿਲਟੀ ਦੂਸਰੇ ਪਰਸਨ ਛੱਡ ਦੇਣਗੇ ਤਾਂ ਉੱਥੇ ਉਹ ਮਿਸਯੂਜ਼ ਹੋਣੀ ਹੋਣੀ।
ਹੂੰ ਹੂੰ ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ jass grewal, ਉਮੀਦ ਕਰਦਾ ਠੀਕ ਠਾਕ ਹੋਵੋਗੇ। ਇੱਕ ਜੁਲਾਈ ਤੋਂ ਇੰਡੀਆ ਦੇ ਵਿੱਚ ਕ੍ਰਿਮੀਨਲ ਲਾਜ਼ ਜਿਹੜੇ ਨੇ ਉਹ ਚੇਂਜ ਹੋਣ ਜਾ ਰਹੇ ਨੇ। ਕਾਨੂੰਨ ਦੇ ਵਿੱਚ ਕੀ ਕੀ ਤਬਦੀਲੀਆਂ, ਕੀ ਕੀ ਚੇਂਜਸ ਜਿਹੜੀਆਂ ਨੇ ਉਹ ਹੋਣ ਜਾ ਰਹੀਆਂ ਨੇ, ਇਸ ਦੇ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਐਡਵੋਕੇਟ ਲਖਨਪਾਲ ਹੋਰੀ ਹੋਣਗੇ। ਸਭ ਤੋਂ ਪਹਿਲਾਂ ਬਾਈ ਜੀ ਹੋਰਾਂ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ, ਹਰ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਆ rmb television ਤੇ।
ਸਤਿ ਸ਼੍ਰੀ ਅਕਾਲ ਭਾਈ ਜੀ, RMB ਚੈਨਲ ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਹਾਂਜੀ, ਠੀਕ ਠਾਕ।
ਜਿਸ ਤਰ੍ਹਾਂ ਦੇ ਨਾਲ ਗੱਲ ਕਰੀਏ ਕਿ ਲਾਜ਼ ਜਿਹੜੇ ਨੇ ਕ੍ਰਿਮੀਨਲ ਲਾਜ਼ ਚੇਂਜ ਹੋਣ ਜਾ ਰਹੇ ਨੇ, ਮੈਂ ਚਾਹੂੰਗਾ ਸਭ ਤੋਂ ਪਹਿਲਾਂ ਸ਼ੁਰੂਆਤ ਤੋਂ ਦੱਸਿਓ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਨੇ ਉਹ ਹੁਣ ਬਦਲ ਜਾਣਗੀਆਂ।
ਸਭ ਤੋਂ ਪਹਿਲਾਂ ਜੱਜ ਜੀ, ਜਿਹੜਾ ਸਾਡਾ ਕ੍ਰਿਮੀਨਲ ਲਾਅ ਆ ਸਾਰਾ, ਉਹ ਟੋਟਲੀ ਚੇਂਜ ਚੇਂਜ ਹੋਣ ਜਾ ਰਿਹਾ ਹੈਗਾ।
ਹੂੰ ਜੀ
ਉਹਦੇ ਵਿੱਚ ਸਭ ਤੋਂ ਵੱਡੀ ਚੇਂਜ ਜਿਹੜੀ ਹੋ ਰਹੀ ਹੈ, ਉਹ ਹੋ ਰਹੀ ਹੈ ਜਿਹੜਾ ਸਾਡਾ ਇੰਡੀਅਨ ਪੈਨਲ ਕੋਡ ਅਠਾਰਾਂ ਸੌ ਸੱਠ ਸੀਗਾ, ਉਹਨੂੰ ਬਦਲ ਕੇ ਦਾ ਭਾਰਤੀ ਨਿਆਂ ਸੰਹਿਤਾ ਦੋ ਹਜ਼ਾਰ ਤੇਈ ਦੇ ਨਾਂ ਦੇ ਨਾਲ ਜਾਣਿਆ ਜਾਊਗਾ।
ਹੂੰ ਜਿਵੇਂ ਆਪਾਂ ਕਹਿੰਦੇ ਸੀ ਆਈਪੀਸੀ ਦੀ ਧਾਰਾ ਇੰਨੀ, ਆਈਪੀਸੀ ਧਾਰਾ ਇੰਨੀ, ਉਹ ਨਹੀਂ ਹੁਣ।
ਹਾਂਜੀ, ਉਹ ਹੁਣ ਭਾਰਤੀ ਨਿਆਂ ਸੰਹਿਤਾ ਦੀ ਧਾਰਾ ਹੋ ਗਈ।
ਠੀਕ ਹੈ।
ਹਾਂਜੀ, ਉਸ ਤੋਂ ਬਾਅਦ C R P C, code of criminal procedure ਸਾਡਾ, ਉਹਨੂੰ ਅਸੀਂ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਦੋ ਹਜ਼ਾਰ ਤੇਈ।
ਹੂੰ ਹੂੰ ਜੀ।
ਉਸ ਤੋਂ ਬਾਅਦ ਜਿਹੜਾ ਸਾਡਾ ਇੰਡੀਅਨ ਦਾ ਇੰਡੀਅਨ ਐਵੀਡੈਂਸ ਐਕਟ ਸੀਗਾ ਜਿਹੜਾ ਸਾਡਾ ਧੁਰੇ ਨੇ, ਇਹ ਇਹ ਤਿੰਨ ਧੁਰੇ ਨੇ ਸਾਡੇ, ਉਹਨੂੰ ਦਾ ਭਾਰਤੀ ਸਿੱਖਿਆ ਅਧਿਨਿਯਮ ਦੋ ਹਜ਼ਾਰ ਅਧਿਨਿਯਮ ਦੋ ਹਜ਼ਾਰ ਤੇਈ ਪੜਾਂਗੇ।
ਹੂੰ ਹੂੰ ਹੂੰ
ਤਾਂ ਪਹਿਲਾਂ ਤਾਂ ਇਹ ਜਿਹੜੇ ਸਾਡੇ ਅਠਾਰਾਂ ਸੌ ਸੱਠ ਤੋਂ ਲੈ ਕੇ ਜਿਹੜੇ ਅੰਗਰੇਜ਼ਾਂ ਵੇਲੇ ਦੇ ਕਾਨੂੰਨ ਬਣੇ ਹੋਏ ਸੀ, ਉਹਨਾਂ ਦੇ ਨਾਮ ਬਦਲ ਕੇ ਉਹਨਾਂ ਨੂੰ ਭਾਰਤੀ ਦਾ ਨਾਮ ਦਿੱਤਾ ਗਿਆ ਹੈਗਾ।
ਹੂੰ
ਮੈਂ ਜਦ ਤੱਕ ਇਹ ਸੋਚਦਾ ਹੁੰਦਾ ਵੀ ਜਿਹੜਾ ਇਹ ਭਾਰਤੀ ਰੱਖਣਾ ਹੈਗਾ, ਵੀ ਹੁਣ ਦੇਸ਼ ਦੇ ਨੇਤਾਵਾਂ ਨੂੰ ਇਹ ਲੱਗਿਆ ਵੀ ਜਿਹੜੇ ਇਹ ਕਾਨੂੰਨ ਨੇ ਸਾਰੇ ਪਹਿਲਾਂ ਅੰਗਰੇਜ਼ਾਂ ਦੁਆਰਾ ਬਣਾਏ ਗਏ ਸੀਗੇ, ਵੀ ਹੁਣ ਇਹਨੂੰ ਅਸੀਂ ਆਪ ਦੇ ਨਾਂ ਦੇ ਨਾਮ ਨਾਲ ਭਾਰਤੀ ਲਾ ਕੇ ਬਣਾ ਲਈਏ।
ਹੂੰ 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 ਜੀ ਜੀ ਜੀ
ਸਾਨੂੰ ਲੱਗਦਾ ਵੀ ਜਿਹੜਾ ਇਹ ਲੱਗਦਾ ਹੈਗਾ। ਤਾਂ ਇਸ ਤੋਂ ਬਾਅਦ ਇੱਕ ਮੈਂ ਤੁਹਾਡਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦਾ ਵੀ ਜਿਹੜਾ ਇਹ ਕਾਨੂੰਨ ਬਣਨ ਜਾ ਰਿਹਾ ਹੈਗਾ, ਬੜਾ ਜਿਹੜਾ ਦੋ ਦਿਨਾਂ ਨੂੰ ਇੱਕ ਜੁਲਾਈ ਨੂੰ ਲਾਗੂ ਹੋ ਜੂ ਪੂਰੇ ਭਾਰਤ ਦੇ ਵਿੱਚ, ਇਹ ਬਹੁਤ ਸਖਤ ਕਾਨੂੰਨ ਹੈ।
ਹੂੰ ਹੂੰ
ਪਹਿਲਾਂ ਨਾਲੋਂ ਕਾਫੀ ਇਹਦੇ ਵਿੱਚ ਛੇੜਛਾੜ ਕੀਤੀ ਗਈ ਹੈ, ਧਾਰਾਵਾਂ ਦਾ ਘਟਾ ਘਟਾਏ ਗਈਆਂ ਧਾਰਾਵਾਂ, ਪਰ ਉਹਨਾਂ ਨੂੰ ਸਖਤ ਬਹੁਤ ਬਣਾਇਆ ਗਿਆ ਹੈਗਾ।
ਹੂੰ ਹੂੰ
ਇਸ ਕਰਕੇ ਸਾਰਿਆਂ ਨੂੰ ਦਰਸ਼ਕਾਂ ਨੂੰ ਬੇਨਤੀ ਹੈ ਵੀ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਕਾਨੂੰਨ ਦੇ ਵਿੱਚ ਹੀ ਕੰਮ ਕਰਨਾ ਚਾਹੀਦਾ।
ਆਪਾਂ ਮੇਨ ਮੇਨ ਜਿਹੜੀਆਂ ਧਾਰਾਵਾਂ ਜਿਹੜੀਆਂ ਜਿਵੇਂ ਕਹਿ ਲਈਏ ਕਿ ਆਮ ਸੁਣਦੇ ਆ, ਉਹਨਾਂ ਦੇ ਵਿੱਚ ਕੀ ਕੀ ਚੇਂਜਸ ਜਿਹੜੀਆਂ ਨੇ ਉਹ ਹੋਈਆਂ ਨੇ, ਆਪਾਂ ਉਹਨਾਂ ਤੇ ਜ਼ਰੂਰ ਦੱਸ ਦਈਏ। ਤਿੰਨ ਸੌ ਦੋ, ਤਿੰਨ ਸੌ ਸੱਤ ਆਮ ਧਾਰਾਵਾਂ ਦੀ ਗੱਲ ਆਪਾਂ ਜ਼ਰੂਰ ਕਰ ਲਈਏ, ਉਹ ਤੇ ਜ਼ਰੂਰ ਦੱਸ ਦਿਓ ਕੀ ਕੀ ਚੇਂਜਸ ਜਿਹੜੀਆਂ ਹੋਈਆਂ ਨੇ।
ਵੱਡੀ ਗੱਲ ਤਾਂ ਇਹ ਹੈ ਜੀ, ਪਹਿਲਾਂ ਪਹਿਲਾਂ ਅਸੀਂ ਆਈ ਪੀ ਸੀ ਦੀਆਂ ਯਾਨੀ ਇੰਡੀਅਨ ਪੈਨਲ ਕੋਡ ਦੀਆਂ ਜਿਹੜੀਆਂ ਧਾਰਾਵਾਂ ਪੜ੍ਹਦੇ ਸੀ, ਉਹ ਟੋਟਲ ਪੰਜ ਸੌ ਗਿਆਰਾਂ ਧਾਰਾਵਾਂ ਸੀਗੀਆਂ, ਪਰ ਹੁਣ ਇਹ ਘਟਾ ਕੇ ਤਿੰਨ ਸੌ ਅਠਵੰਜਾ ਧਾਰਾਵਾਂ ਕਰ ਦਿੱਤੀਆਂ ਗਈਆਂ ਨੇ।
ਹੂੰ ਜੀ।
ਇਹ ਇਹ ਕਾਫੀ ਵੱਡੀ ਚੇਂਜਸ ਆ, ਕਿਉਂਕਿ ਜਦੋਂ ਕੋਈ ਨਵਾਂ ਲਾਅ ਬਣਦਾ ਹੈਗਾ, ਕੋਈ ਨਵੀਂ ਇੰਪਲੀਮੈਂਟੇਸ਼ਨ ਹੁੰਦੀ ਆ, ਤਾਂ ਕਾਨੂੰਨ ਦੇ ਵਿੱਚ ਆਪਾਂ ਇਹ ਸੋਚ ਰਹੇ ਸੀਗੇ ਵੀ ਇਹ ਧਾਰਾਵਾਂ ਦਾ ਵਾਧਾ ਹੋਊਗਾ, ਕਿਉਂਕਿ ਹੁਣ ਜਿਹੜਾ ਕਾਨੂੰਨ ਆ, ਇਹ ਜਿਹੜੇ ਪਹਿਲਾਂ ਅਪਰਾਧ ਸੀਗੇ, ਜਿਹੜੇ ਹੁਣ ਜਿਹੜੇ ਹੁਣ ਅਪਰਾਧ ਨੇ, ਉਹਨਾਂ ਦੇ ਵਿੱਚ ਬਹੁਤ ਫਰਕ ਆ।
ਹੂੰ ਹੂੰ ਬੜਾ ਫਰਕ ਆ, ਅਠਾਰਾਂ ਸੌ ਸੱਠ ਤੋਂ ਲੈ ਕੇ ਵੀਹ ਸੌ ਚੌਦਾਂ ਬੜਾ ਫਰਕ ਆ।
ਹੁਣ ਹੁਣ ਤਾਂ ਹਾਂ ਹੁਣ ਤੱਕ ਟੈਕਨੀਕਲੀ ਬਹੁਤ ਹੋ ਗਿਆ, ਮਰਡਰ ਕਰਨ ਦੇ, ਕ੍ਰਾਈਮ ਕਰਨ ਦੇ ਤਰੀਕੇ ਬਦਲ ਗਏ।
ਹੂੰ ਹੂੰ ਬਿਲਕੁਲ।
ਜਿਵੇਂ ਚਾਰ ਸੌ ਵੀਹ ਦੇ ਵਿੱਚ ਸਾਈਬਰ ਕ੍ਰਾਈਮ ਆ ਗਿਆ, ਉਹਦੇ ਵਿੱਚ ਤੁਸੀਂ ਠੱਗੀ ਦੇ ਤਰੀਕੇ ਦੇਖੋ ਕਿਸ ਤਰ੍ਹਾਂ ਦੇ ਹੋ ਗਏ।
ਹੂੰ
ਸਾਨੂੰ ਇਹ ਲੱਗਦਾ ਸੀਗਾ ਵੀ ਕਾਨੂੰਨ ਦੇ ਵਿੱਚ ਧਾਰਾਵਾਂ ਦਾ ਵਾਧਾ ਹੋਊਗਾ, ਕਿਉਂਕਿ ਜਿਹੜੀ ਧਾਰਾ ਜਸਦੀ ਬਣ ਗਈ, ਜਿਹੜਾ ਕਾਨੂੰਨ ਬਣ ਗਿਆ ਕਿਸੇ ਕਿਸੇ ਅਫੈਂਸ ਵਾਸਤੇ, ਉਹਨੂੰ ਖਤਮ ਤਾਂ ਨਹੀਂ ਕੀਤਾ ਜਾ ਸਕਦਾ।
ਹੂੰ ਹੂੰ
ਜਿਹੜੇ ਨਵਾਂ ਕੋਈ ਨਵੀਂ ਟੈਕਨੋਲੋਜੀ ਦੇ ਅਕੋਰਡਿੰਗ ਜਾਂ ਸਾਈਬਰ ਦੇ ਰਾਹੀਂ ਕ੍ਰਾਈਮ ਹੋਣ ਲੱਗ ਗਿਆ, ਉਹ ਉਹ ਵਾਧਾ ਹੋ ਸਕਦਾ ਸੀ।
ਹੂੰ
ਪਰ ਜਿਹੜਾ ਨਵਾਂ ਕਾਨੂੰਨ ਬਣਿਆ, ਉਹਦੇ ਵਿੱਚ ਧਾਰਾਵਾਂ ਨੂੰ ਘਟਾਇਆ ਗਿਆ, ਆਈ ਪੀ ਸੀ ਦੀਆਂ ਧਾਰਾਵਾਂ ਨੂੰ, ਇੰਡੀਅਨ ਐਵੀਡੈਂਸ ਦੀਆਂ ਧਾਰਾਵਾਂ ਨੂੰ ਵਧਾਇਆ ਗਿਆ ਹੈਗਾ, ਕੁਛ ਕੁ ਸੀ ਆਰ ਪੀ ਦੀਆਂ ਧਾਰਾਵਾਂ ਨੂੰ ਵਧਾਇਆ ਗਿਆ ਹੈਗਾ।
ਹੂੰ ਹੂੰ ਹੂੰ
ਹੁਣ ਜਿਵੇਂ ਤੁਸੀਂ ਕਹਿ ਰਹੇ ਸੀਗੇ ਵੀ ਤਿੰਨ ਸੌ ਦੋ, ਆਮ ਤੌਰ ਤੇ ਆਪਣੇ ਪ੍ਰਚਲਿਤ ਆ ਤਿੰਨ ਸੌ ਦੋ ਧਾਰਾ ਧਾਰਾ ਜਿਹੜੀ, ਤਾਂ ਉਹਨੂੰ ਅਸੀਂ ਜਿਹੜੀ ਤਿੰਨ ਸੌ ਦੋ ਦੀ ਧਾਰਾ ਸੀਗੀ, ਹੁਣ ਅਸੀਂ ਉਹਨੂੰ ਇੱਕ ਸੌ ਤਿੰਨ ਦੇ ਵਿੱਚ ਪੜਾਂਗੇ।
ਹੂੰ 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 ਓਕੇ।
ਇੱਕ ਸੌ ਤਿੰਨ ਭਾਰਤੀ ਨਿਆਂ ਸੰਹਿਤਾ ਪੜਾਂਗੇ।
ਹੂੰ ਹੂੰ
ਫਿਰ ਤਿੰਨ ਸੌ ਸੱਤ ਆ ਗਈ, ਉਹਨੂੰ ਅਸੀਂ ਇੱਕ ਸੌ ਛੇ ਭਾਰਤੀ ਨਿਆਂ ਸੰਹਿਤਾ ਦੇ ਵਿੱਚ ਪੜਾਂਗੇ।
ਹੂੰ
ਪਰ ਵੱਡੀ ਗੱਲ ਇਹ ਹੈ ਵੀ ਇਹਨਾਂ ਦੇ ਵਿੱਚ ਸਜ਼ਾ ਦੇ ਪ੍ਰਮਾਣ ਦੇ ਵਿੱਚ ਕੋਈ ਕਮੀ ਨਹੀਂ ਆਈ ਹੈਗੀ। ਹਾਂ, ਇਹ ਹੈ ਧਾਰਾਵਾਂ ਨੂੰ ਚੇਂਜ ਕਰ ਦਿੱਤਾ ਗਿਆ ਹੈਗਾ।
ਓਕੇ, ਠੀਕ ਹੈ। ਹੂੰ
ਹਾਂ, ਕੁਛ ਕੁ ਧਾਰਾਵਾਂ ਦੇ ਵਿੱਚ ਹੋਰ ਸਖਤ ਕੀਤੀਆਂ ਗਈਆਂ, ਜਿਵੇਂ ਇੱਕ ਸੌ ਛੇ ਧਾਰਾ ਬਣਾਈ ਗਈ ਹੈ।
ਹੂੰ
ਪਹਿਲਾਂ ਦੋ ਸੌ ਉਨਾਸੀ, ਤਿੰਨ ਸੌ ਸੈਂਤੀ, ਤਿੰਨ ਸੌ ਚਾਰ ਏ ਇਹ ਰਸ਼ਲੀ ਨੈਗਲੀਜੈਂਟ ਡਰਾਈਵਿੰਗ ਦੇ ਨਾਲ ਸੰਬੰਧਿਤ ਸੀਗੇ, ਵੀ ਜੇ ਕਿਸੇ ਦੀ ਗੱਡੀ ਥੱਲੇ ਆ ਕੇ ਕੋਈ ਬੰਦਾ ਇੰਜਰਡ ਹੋ ਜਾਂਦਾ ਜਾਂ ਕਿਸੇ ਦੀ ਮੌਤ ਹੋ ਜਾਂਦੀ ਤਾਂ ਉਹ ਤਿੰਨ ਸੌ ਚਾਰ ਚ ਫਾਲ ਹੁੰਦਾ।
ਹੂੰ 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 ਹੂੰ
ਜੇ ਇਕੱਲੀ ਇੰਜਰੀ ਹੁੰਦੀ, ਉਹ ਦੋ ਸੌ ਉਨਾਸੀ, ਤਿੰਨ ਸੌ ਸੈਂਤੀ ਆਈ ਪੀ ਸੀ ਵਿੱਚ ਪੜ੍ਹਿਆ ਜਾਂਦਾ ਸੀਗਾ।
ਹੂੰ ਹੂੰ
ਉਹ ਉਹਨੂੰ ਇੱਕ ਸੌ ਛੇ ਦੇ ਵਿੱਚ ਕਨਵਰਟ ਕਰ ਦਿੱਤਾ ਗਿਆ।
ਹੂੰ
ਇੱਕ ਸੌ ਛੇ ਦੇ ਏ ਤੇ ਬੀ ਪਾਰਟ ਬਣਾ ਦਿੱਤੇ ਗਏ ਨੇ।
ਹੂੰ ਜੀ
ਉਹ ਪਾਰਟਸ ਦੇ ਵਿੱਚ ਬੜਾ ਸਖਤ ਕਾਨੂੰਨ ਬਣਾਇਆ ਗਿਆ ਡਰਾਈਵਰਾਂ ਦੇ ਸੰਬੰਧ ਦੇ ਵਿੱਚ।
ਹੂੰ
ਇਸ ਸੰਬੰਧ ਦੇ ਵਿੱਚ ਪਹਿਲਾਂ ਵੀ ਕਾਫੀ ਰੌਲਾ ਪੈ ਕੇ ਹਟਿਆ ਸੀਗਾ।
ਹੂੰ
ਸਰਕਾਰ ਨੇ ਤੇ ਐਡਵਾਈਜ਼ਰੀ ਕਮੇਟੀ ਵੀ ਬਣਾਈ ਸੀ, ਪਰ ਹਜੇ ਤੱਕ ਉਹਦੀ ਕੋਈ ਰਿਪੋਰਟ ਨਹੀਂ ਆਈ ਹੈਗੀ।
ਹੂੰ ਹੂੰ
ਪਰ ਜੇ ਅੱਜ ਇੱਕ ਜੁਲਾਈ ਨੂੰ ਜਦੋਂ ਇਹ ਲਾਗੂ ਹੋਊਗਾ, ਉਦੋਂ ਤੱਕ ਜੇ ਕੋਈ ਕਮੇਟੀ ਦੀ ਕੋਈ ਰਿਪੋਰਟ ਨਹੀਂ ਆਉਂਦੀ ਜਾਂ ਸੈਕਸ਼ਨਸ ਦੇ ਵਿੱਚ ਜਿਹੜਾ ਕੋਈ ਅਮੈਂਡਮੈਂਟ ਨਹੀਂ ਹੁੰਦੀ ਜਾਂ ਉਹਦੇ ਕੋਈ sub section A B C D, A B ਤੱਕ ਤਾਂ ਬਣੇ ਹੋਏ ਨੇ, ਸੀ ਡੀ ਅੱਗੇ ਅੱਗੇ ਜੇ ਨਹੀਂ ਬਣਦੇ, ਤਾਂ ਜਿਹੜੇ ਉਹ ਧਾਰਾਵਾਂ ਨੇ ਉਹ ਬੜੇ ਸਖਤ ਧਾਰਾਵਾਂ ਨੇ।
ਹੂੰ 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 ਬਿਲਕੁਲ। ਹੂੰ ਹੂੰ
ਇੱਕ ਸੌ ਛੇ ਧਾਰਾ ਦੇ ਵਿੱਚ ਕਲੀਅਰਲੀ ਇਹ ਗੱਲ ਕਹੀ ਹੋਈ ਆ ਵੀ ਜੇ ਕਿਸੇ ਵਿਅਕਤੀ ਤੋਂ, ਕਿਸੇ ਡਰਾਈਵਰ ਤੋਂ ਐਕਸੀਡੈਂਟ ਹੋ ਜਾਂਦਾ ਹੈ, ਉਸ ਐਕਸੀਡੈਂਟ ਦੀ ਜਾਣਕਾਰੀ ਇਲਾਕਾ ਮੈਜਿਸਟ੍ਰੇਟ ਨੂੰ ਜਾਂ ਕੰਸਰਨਡ ਜਿਹੜਾ jurisdiction of the S H O ਥਾਣੇ ਦਾ ਪੈਂਦਾ ਹੈਗਾ, ਉਸ ਥਾਣੇ ਦੇ ਐਸਐਚਓ ਨੂੰ ਜਾਣਕਾਰੀ ਨਹੀਂ ਦੇ ਕੇ ਜਾਂਦਾ, ਤਾਂ ਉਸ ਦੇ ਵਿੱਚ ਦੋ ਸਾਲ ਤੋਂ ਪੰਜ ਸਾਲ ਤੋਂ ਲੈ ਕੇ ਦਸ ਸਾਲ ਤੱਕ ਦੀ ਕੈਦ ਹੈਗੀ।
ਹੂੰ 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 ਪੰਜ ਤੋਂ ਲੈ ਕੇ ਦਸ ਸਾਲ ਤੱਕ ਦੇ। ਹੂੰ
ਜੀ ਬਿਲਕੁਲ। ਪਰ ਐਕਚੁਅਲ ਕੀ ਆ, ਜਿਹੜਾ ਜਿਹੜਾ ਤਿੰਨ ਸੌ ਚਾਰ ਏ ਹੈ, ਜਿਹੜਾ ਜਿਹੜਾ ਤਿੰਨ ਸੌ ਚਾਰ ਏ ਹੈ, ਇਹਦੇ ਵਿੱਚ ਅਮੈਂਡਮੈਂਟ ਦੀ ਬਹੁਤ ਲੋੜ ਸੀ, ਪਰ ਇੰਨਾ ਸਖਤ ਨਹੀਂ ਬਣਾ ਦੇਣਾ ਚਾਹੀਦਾ ਸੀ ਜਿਹੜਾ ਹੁਣ ਬਣਾ ਦਿੱਤਾ ਗਿਆ।
ਹੂੰ ਹੂੰ ਹੂੰ
ਤੁਸੀਂ ਦੇਖੋ ਜੱਜ ਜੀ, ਜਦੋਂ ਤਿੰਨ ਸੌ ਚਾਰ ਏ ਬਣਿਆ, ਜਦੋਂ ਅੰਗਰੇਜ਼ਾਂ ਨੇ ਭਾਰਤੀ ਆਈਪੀਸੀ ਬਣਾਈ ਹੈਗੀ, ਆਈ ਇੰਡੀਅਨ ਪੈਨਲ ਕੋਡ ਦੇ ਵਿੱਚ ਤਿੰਨ ਸੌ ਚਾਰ ਏ ਸੈਕਸ਼ਨ ਦਾ ਮਤਲਬ ਇਹ ਸੀਗਾ ਵੀ ਜੇ ਕਿਸੇ ਦੀ ਗੱਡੀ ਦੇ ਟੱਕਰ ਨਾਲ ਕਿਸੇ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਐਕਸੀਡੈਂਟ ਦੇ ਵਿੱਚ, ਜੇ ਤਾਂ ਮੌਤ ਹੋ ਜਾਂਦੀ ਹੈ ਫਿਰ ਤਿੰਨ ਸੌ ਚਾਰ ਏ ਲੱਗਦਾ ਸੀ, ਜੇ ਇੰਜਰਡ ਹੋ ਜਾਂਦਾ ਸੀ ਤਾਂ ਦੋ ਸੌ ਉਨਾਸੀ, ਤਿੰਨ ਸੌ ਸੈਂਤੀ ਆਈਪੀਸੀ ਲੱਗਦੀ ਸੀ।
ਹੂੰ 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 ਹੂੰ
ਸਪੋਜ਼ ਕਿਸੇ ਬੰਦੇ ਦੇ ਕਿਤੋਂ ਅੱਜ ਤੋਂ ਅੱਜ ਤੋਂ ਪਹਿਲਾਂ ਅੱਜ ਅੱਜ ਵੀ ਅੱਜ ਵੀ ਇਹ ਕਾਨੂੰਨ ਆਪਾਂ ਪੜਾਂਗੇ, ਦੋ ਦਿਨ ਬਾਅਦ ਨਹੀਂ ਇਹ ਕਾਨੂੰਨ ਪੜ੍ਹਿਆ ਜਾਣਾ।
ਹੂੰ ਹੂੰ
ਜੇ ਅੱਜ ਵੀ ਸਾਡੀ ਗੱਡੀ ਥੱਲੇ ਆ ਕੇ ਕਿਸੇ ਬੰਦੇ ਦੀ ਮੌਤ ਹੋ ਜਾਂਦੀ ਹੈ ਤਾਂ ਉਹ ਤਿੰਨ ਸੌ ਚਾਰ ਏ ਆਈਪੀਸੀ ਵਿੱਚ ਫਾਲ ਕਰੂਗਾ ਤੇ ਉਸ ਦੇ ਵਿੱਚ ਤੁਹਾਡੀ ਮੌਕੇ ਤੇ ਐਸਐਚਓ ਜਾਂ ਇਨਵੈਸਟੀਗੇਸ਼ਨ ਆਫੀਸਰ ਬੇਲ ਲੈ ਸਕਦਾ ਹੈਗਾ।
ਹੂੰ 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 ਓਕੇ। ਹੂੰ ਹੂੰ
ਪਰ ਇਸ ਤੋਂ ਬਾਅਦ ਇਹ ਚੇਂਜ ਹੋ ਗਿਆ। ਉਸ ਟਾਈਮ ਗੱਡੀਆਂ ਵੀ ਅੰਗਰੇਜ਼ਾਂ ਕੋਲੇ ਸੀ ਤੇ ਜਿਹੜੇ ਆਪਾਂ ਅਸੀਂ ਕਹਿ ਸਕਦੇ ਹਾਂ ਵਾਈਪਰ ਵੀ ਅੰਗਰੇਜ਼ਾਂ ਕੋਲੇ ਸੀ।
ਹੂੰ ਹੂੰ
ਉਦੋਂ ਸਾਰੀਆਂ ਫੈਸਿਲਿਟੀਆਂ ਅੰਗਰੇਜ਼ਾਂ ਕੋਲੇ ਸੀ, ਭਾਰਤੀ ਲੋਕਾਂ ਕੋਲੇ ਬਹੁਤ ਘੱਟ ਸੀ।
ਹੂੰ ਹੂੰ
ਠੀਕ ਹੈ, ਅਸੀਂ ਮੰਨਦੇ ਸੀਗੇ ਵੀ ਇਹ ਚੇਂਜ ਹੋਣਾ ਚਾਹੀਦਾ, ਪਰ ਇਹ ਇੰਨਾ ਸਖਤ ਨਹੀਂ ਬਣਾ ਦੇਣਾ ਚਾਹੀਦਾ।
ਹੂੰ ਹੂੰ
ਹੁਣ ਤੁਹਾਡੇ ਧਿਆਨ ਦੇ ਵਿੱਚ ਹੋਊਗਾ ਪਿੱਛੇ ਜੇ ਰੋਡ ਟਰਾਂਸਪੋਰਟਰਾਂ ਨੇ ਆਪਣੀ ਹੜਤਾਲਾਂ ਕੀਤੀਆਂ ਸੀਗੀਆਂ ਵੀ ਅਸੀਂ ਪੂਰੇ ਪੂਰੇ ਸਵਾਰੀਆਂ ਬਿਠਾਵਾਂਗੇ, ਕਿਸੇ ਕੋਲੇ ਇਕਵੰਜਾ, ਬਵੰਜਾ, ਤਰਵੰਜਾ ਜਿੰਨੀਆਂ ਸੀਟਾਂ ਹੁੰਦੀਆਂ ਸੀ, ਉਸ ਤੋਂ ਬਾਅਦ ਉਹ ਬਿਠਾਉਣੋਂ ਹਟ ਗਏ ਸੀ।
ਬਿਲਕੁਲ ਬਿਲਕੁਲ। ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੂੰ
ਤਾਂ ਇੱਕ ਦੋ ਦਿਨ ਹੀ ਜਦੋਂ ਗੱਲ ਚੱਲੀ, ਸਾਨੂੰ ਪਤਾ ਲੱਗਿਆ ਤਾਂ ਮੈਂ ਵੀ ਆਪਣੀ ਟੀਮ ਦੇ ਨਾਲ ਦੋ ਦੋ ਚਾਰ ਡਰਾਈਵਰਾਂ ਦੇ ਨਾਲ, ਕੰਡਕਟਰ ਨਾਲ ਬੱਸਾਂ ਦੇ ਵਿੱਚ ਗਏ ਵੀ ਬੰਦਿਆਂ ਨੂੰ ਕਿਉਂ ਨਹੀਂ ਚੜਾਉਂਦੇ ਹੈਗੇ।
ਹੂੰ
ਤਾਂ ਉਹ ਕਹਿੰਦੇ ਜੀ ਚਲੋ ਹੁਣ ਜਾਣਦੇ ਹੁੰਦੇ ਸਾਰੇ ਬੰਦੇ, ਉਹ ਕਹਿੰਦੇ ਵਕੀਲ ਸਾਹਿਬ ਗੱਲ ਇਹ ਹੈ ਵੀ ਤੁਹਾਨੂੰ ਵੀ ਪਤਾ ਕਾਨੂੰਨ ਕਿੰਨਾ ਸਖਤ ਬਣ ਗਿਆ, ਜੇ ਇਹਨਾਂ ਚੋਂ ਮੰਨ ਲਓ ਅਸੀਂ ਚੁਰੰਜਾ ਬੰਦੇ ਚੜ੍ਹਾ ਲਏ, ਦੋ ਖੜੇ ਰਹਿ ਗਏ, ਇੱਕ ਬੰਦਾ ਡਿੱਗ ਗਿਆ, ਉਹਦੀ ਮੌਕੇ ਤੇ ਮੌਤ ਹੋ ਗਈ, ਅਸੀਂ ਦਸ ਲੱਖ ਤੋਂ ਭਰਾਂਗੇ ਜੀ।
ਹੂੰ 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 ਹੂੰ
ਚਲੋ ਕੁਛ ਉਸ ਟਾਈਮ ਤੇ ਇੱਕ ਇਹਦੀ ਪੂਰੀ ਕਲੈਰਿਟੀ ਨਹੀਂ ਹੋ ਸਕਦੀ ਸੀ ਕਾਨੂੰਨ ਦੀ ਵੀ ਇਹ ਜੋ ਡਿੱਗਣ ਨਾਲ ਮੌਤ ਹੁੰਦੀ ਆ ਜਾਂ ਹੁੰਦੀ ਆ, ਉਹ ਥੋੜ੍ਹਾ ਜਿਹਾ ਉਹਨਾਂ ਨੂੰ ਵਹਿਮ ਹੋ ਗਿਆ ਸੀ ਇਸ ਗੱਲ ਦਾ।
ਹੂੰ ਹੂੰ
ਉਹਦੇ ਅਸੀਂ ਉਹਨਾਂ ਨੂੰ ਇਹ ਸਾਰਾ ਐਕਸਪਲੇਨ ਕੀਤਾ ਵੀ ਜੇ ਐਂ ਡਿੱਗਣ ਨਾਲ ਮੌਤ ਹੁੰਦੀ ਆ ਤਾਂ ਤੁਸੀਂ ਤੁਹਾਡੀ ਲਾਇਬਿਲਟੀ ਨਹੀਂ ਕੋਈ ਬਣਦੀ ਹੈਗੀ। ਇਸ ਕਰਕੇ ਉਹ ਜਿਹੜਾ ਇਹ ਕਾਨੂੰਨ ਦਾ ਬਹੁਤ ਰੌਲਾ ਪਿਆ ਸੀਗਾ, ਪਰ ਇਹਨੂੰ ਜ਼ਿਆਦਾ ਸਖਤ ਬਣਾ ਦਿੱਤਾ ਗਿਆ ਹੈਗਾ, ਪਰ ਇਹ ਐਡੀ ਸਖਤ ਬਣਾਉਣ ਦੀ ਲੋੜ ਨਹੀਂ ਹੈਗੀ।
ਹੂੰ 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 ਹੋਰ ਕਿਹੜੇ ਕਿਹੜੇ ਨੇ ਵਕੀਲ ਸਾਹਿਬ ਕਾਨੂੰਨ ਜਿਹੜੇ ਜਿਨ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਸਖਤਾਈ ਜਿਹੜੀ ਆ ਉਹ ਕੀਤੀ ਗਈ ਆ?
ਸਭ ਤੋਂ ਵੱਡਾ ਤਾਂ ਦੇਖੋ ਇਹੀ ਹੋਇਆਗਾ।
ਹੂੰ
ਦੂਸਰਾ ਦੱਸਦੀ ਜਿਹੜੀ ਇੱਕ ਹੋਰ ਜਿਹੜੀ ਇਸ ਭਾਰਤੀ ਨਿਆਂ ਸੰਹਿਤਾ ਦਾ ਜਿਹੜਾ ਇੱਕ ਵੱਡੀ ਗੱਲ ਆ, ਜਿਹੜੀ ਅੱਜ ਤੋਂ ਪਹਿਲਾਂ ਜਿਹੜਾ ਜਿੰਨਾ ਵੀ ਆਪਣਾ ਕਾਨੂੰਨ ਹੈਗਾ, ਜਿਵੇਂ ਆਪਣੀ ਆਈਪੀਸੀ ਆ, ਜੇ ਐਂਡ ਕੇ ਦੇ ਵਿੱਚ ਰਣਵੀਰ ਪੈਨਲ ਕੋਡ ਪੜ੍ਹਿਆ ਜਾਂਦਾ ਸੀਗਾ ਨਾਗਾਲੈਂਡ ਦੇ ਵਿੱਚ ਅਲੱਗ ਪੜ੍ਹਿਆ ਜਾਂਦਾ ਸੀਗਾ।
ਹੂੰ ਹੂੰ ਜੀ, ਜੀ।
ਯਾਨੀ ਕਿ ਜਿਹੜੀ ਆਪਣੀ ਆਈ ਪੀ ਸੀ ਸੀਗੀ ਆਪਣੀ, ਇਹ ਜੇ ਐਂਡ ਕੇ ਤੇ ਨਾਗਾਲੈਂਡ ਤੇ ਅਪਲਾਈ ਨਹੀਂ ਹੁੰਦੀ ਸੀ।
ਜੀ।
ਅਸੀਂ ਉਹਨਾਂ ਨੂੰ ਵੱਖ ਪੜ੍ਹਦੇ, ਉਹ ਉਹਨਾਂ ਦਾ ਅਲੱਗ ਕਾਨੂੰਨ ਸੀਗਾ ਇਹ- ਇਹਨਾਂ ਦੇ ਸੰਬੰਧ ਦੇ ਵਿੱਚ।
ਹੂੰ ਹੂੰ
ਤਾਂ ਹੁਣ ਇਹ ਹੋ ਗਿਆ ਵੀ ਇੱਕ ਜੁਲਾਈ ਤੋਂ ਬਾਅਦ ਉਹ ਦੋਨੇ ਸਟੇਟਾਂ ਵੀ ਪੂਰਾ ਇੱਕ ਇੱਕ ਯਾਨੀ ਕਿ ਪੂਰਾ ਦੇਸ਼, ਭਾਰਤ ਦੇਸ਼ ਇੱਕੋ ਕਾਨੂੰਨ ਪੜੂਗਾ।
ਨਾਗਾਲੈਂਡ ਦੇ ਲਈ ਵੀ ਉਹੀ ਆ, ਅ, ਜੰਮੂ ਐਂਡ ਕਸ਼ਮੀਰ ਦੇ ਲਈ ਵੀ ਕੋਈ?
ਜੇ ਐਂਡ ਕੇ ਵੀ ਉਹੀ ਆ, ਸਾਡੇ ਪੰਜਾਬ, ਹਰਿਆਣਾ, ਹਿਮਾਚਲ ਸਾਰਿਆਂ ਵਾਸਤੇ ਵੀ ਇਹੀ ਹੈ।
ਹੂੰ ਹੂੰ
ਪਹਿਲਾਂ ਸਾਰਿਆਂ ਦਾ ਇੱਕੋ ਸੀਗਾ, ਪਰ ਨਾਗਾਲੈਂਡ ਤੇ ਜੇ ਐਂਡ ਕੇ ਵਾਸਤੇ ਅਲੱਗ ਕਾਨੂੰਨ ਸੀਗੇ।
ਹੂੰ
ਹੁਣ ਇਹਦੇ ਵਿੱਚ ਜਿਹੜਾ ਨਵਾਂ ਪ੍ਰਾਵਧਾਨ ਕੀਤਾ ਗਿਆ ਹੈਗਾ, ਇਹ ਕੀਤਾ ਗਿਆ ਵੀ ਇਸ ਕਿਤਾਬ ਦੇ ਵਿੱਚ ਸਾਰੇ ਭਾਰਤ ਦਾ ਜੁਰਿਸਡਿਕਸ਼ਨ ਆ ਗਿਆ।
ਹੂੰ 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 ਓਕੇ ਹੂੰ
ਅੱਜ ਤੋਂ ਬਾਅਦ ਜਿਹੜੀਆਂ ਸਕੂਲਾਂ, ਸੌਰੀ, ਕਾਲਜ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਤੇ ਐਡਵੋਕੇਟ ਦੀ ਲਾਇਬ੍ਰੇਰੀ, ਜੁਡੀਸ਼ੀਅਲ ਅਫਸਰਾਂ ਦੀ ਲਾਇਬ੍ਰੇਰੀ ਦੇ ਵਿੱਚ ਇੱਕੋ ਕਾਨੂੰਨ ਪੜ੍ਹਿਆ ਜਾਊਗਾ।
ਹੂੰ
ਕਿਸੇ ਦੋਨੇ ਤਿੰਨੇ ਸਟੇਟਾਂ ਵਾਸਤੇ ਕੋਈ ਸੈਪਰੇਟ ਕਾਨੂੰਨ ਨਹੀਂ ਹੈਗਾ।
ਇਹ ਤਾਂ ਫਿਰ ਜਿਹੜੇ ਅ, ਵ- ਵਕੀਲ ਨੇ, ਐਡਵੋਕੇਟ ਨੇ, ਠੀਕ ਹੈ, ਜਿਨ੍ਹਾਂ ਨੇ ਹਾਲੇ ਬਣਨਾ, ਜਿਹੜੇ ਹਾਲੇ ਕਾਲਜਾਂ ਦੇ ਵਿੱਚ ਨੇ, ਸਕੂਲ ਕਾਲਜਾਂ ਦੇ ਜਿਹੜੇ ਵਿੱਚ ਨੇ, ਹਜੇ ਪੜ੍ਹਾਈ ਕਰਨੀ ਆ, ਪੜ੍ਹਾਈ ਕਰ ਰਹੇ ਨੇ, ਉਹਨਾਂ ਦੇ ਲਈ ਸਹੀ ਆ। ਬਟ ਜਿਹੜੇ ਲੰਬੇ ਸਮੇਂ ਤੋਂ ਪ੍ਰੈਕਟਿਸ ਕਰ ਰਹੇ ਸੀ ਤਾਂ ਉਹ ਉਹਨਾਂ ਦੇ ਲਈ ਵੀ ਫਿਰ ਇੱਕ ਅ, ਦੁਬਾਰੇ ਡਿਗਰੀ ਲੈਣ ਦੇ ਬਰਾਬਰ ਹੋ ਗਿਆ, ਕਿਉਂਕਿ ਦੁਬਾਰੇ ਸਭ ਕੁਝ ਪੜ੍ਹਨਾ।
ਬਿਲਕੁਲ ਬਿਲਕੁਲ। ਤੁਸੀਂ ਇੱਕ ਗੱਲ ਦੇਖੋ ਵੀ ਵਕੀਲਾਂ ਨੂੰ ਸਾਨੂੰ ਹੁਣ ਛੁੱਟੀਆਂ ਸੀਗੀਆਂ, ਛੁੱਟੀਆਂ ਤੋਂ ਬਾਅਦ ਜਦੋਂ ਅਸੀਂ ਬਾਈ ਤੇਈ ਤਰੀਕ ਆਈ ਤਾਂ ਅਸੀਂ ਸਾਰੇ ਕਿਤਾਬਾਂ ਪੜ੍ਹਨੀਆਂ ਸ਼ੁਰੂ ਕਰਤੀਆਂ, ਕਿਉਂਕਿ ਇੱਕ ਤਰੀਕ ਤੋਂ ਜਦੋਂ ਨਵੇਂ ਨਵੀਂ ਐਫ ਆਈ ਆਰ ਲਾਜ਼ ਹੋਣਗੀਆਂ, ਈਵਨ ਕਿ ਪੁਲਿਸ ਵਾਲੇ ਸਾਰੇ ਫਿਲੌਰ ਬੈਠੇ ਨੇ।
ਹੂੰ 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 ਓਕੇ।
ਔਰ ਹੁਣ ਜਦੋਂ ਸੁਸਾਇਟੀ ਦੇ ਵਿੱਚ ਰਹਿੰਦੇ ਆ, ਸਾਡੇ ਕੋਲ ਕੰਮ ਆਉਂਦਾ ਹੈਗਾ, ਤਾਂ ਜਦੋਂ ਪੁੱਛੀਦਾ ਵੀ ਫਲਾਨਾ ਆਫੀਸਰ, ਅੱਗੇ ਜੀ ਤਾਂ ਫਿਲੌਰ ਕੋਰਸ ਕਰਨ ਗਿਆ ਹੋਇਆ, ਕਾਹਦਾ ਕਰਨ ਗਿਆ ਹੋਇਆ?
ਹੂੰ
ਉਹ ਕਹਿੰਦੇ ਜੀ ਵਕੀਲ ਸਾਹਿਬ ਤੁਹਾਨੂੰ ਤਾਂ ਪਤਾ ਹੀ ਹੈ ਨਵਾਂ ਕਾਨੂੰਨ ਆ ਗਿਆ, ਤਾਂ ਅਸੀਂ ਤਾਂ ਉਹ ਕਾਨੂੰਨ ਸਿੱਖਣ ਗਏ ਹੋਏ ਹੈਗੇ।
ਹੂੰ ਹੂੰ
ਇਸ ਕਰਕੇ ਸਾਰਿਆਂ ਵਾਸਤੇ ਹੈ ਇਹ, ਇਕੱਲੇ ਇਹ ਨਹੀਂ ਵੀ ਇਕੱਲੇ ਇਕੱਲੇ ਵਕੀਲਾਂ ਨੂੰ ਪੜ੍ਹਨਾ ਪਊਗਾ, ਇਹ ਜੁਡੀਸ਼ੀਅਲ ਅਫਸਰ ਨੂੰ ਵੀ ਪੜ੍ਹਨਾ ਪੈਣਾ, ਇਹ ਪੁਲਿਸ ਦੇ ਛੋਟੇ ਜਿਹੇ ਅਫਸਰ ਤੋਂ ਲੈ ਕੇ ਵੱਡੇ ਅਫਸਰ ਤੱਕ ਸਾਰਿਆਂ ਨੂੰ ਪੜ੍ਹਨਾ ਪੈਣਾ ਗਾ।
ਓਕੇ। ਹੂੰ ਹੂੰ ਹੂੰ
ਸਾਰੇ ਆਪਦੀਆਂ ਕਲਾਸਾਂ ਜੁਆਇਨ ਕਰੀ ਜਾਂਦੇ ਨੇ। ਅਸੀਂ ਵੀ ਜਿਵੇਂ ਹੁਣ ਟਾਈਮ ਆਫਿਸ ਦੇ ਵਿੱਚ ਬੈਠਦੇ ਨੂੰ ਪੜ੍ਹਦੇ ਹਾਂ, ਤਾਂ ਸਾਨੂੰ ਹਰੇਕ ਨੂੰ ਪੜ੍ਹਨਾ ਪੈਣਾ ਗਾ ਇਹ।
ਹੂੰ ਹੂੰ ਅੱਛਾ, ਇੱਕ ਚੀਜ਼ ਹੋਰ ਦੱਸੋ, ਜਿੰਨੀ ਕੁ ਜਾਣਕਾਰੀ ਮੇਰੇ ਤੱਕ ਪਹੁੰਚੀ ਸੀ, ਤੁਸੀਂ ਅ, ਪੁ- ਪੁਲਿਸ ਦੀ ਗੱਲ ਕਰੀ ਹੈ, ਕਹਿੰਦੇ ਨੇ ਕਿ ਸ਼ਾਇਦ ਅ, ਹੁਣ ਐਫ ਆਈ ਆਰ ਲਾਂਚ ਕਰਨ ਤੋਂ ਲੈ ਕੇ ਅ, ਕੇਸ ਨੂੰ ਨਿਪਟਾਉਣ ਤੱਕ ਦਾ ਵੀ ਨਵਾਂ ਕਾਨੂੰਨ ਜਿਹੜਾ ਹੈ ਕਿ ਸ਼ਾਇਦ ਤਿੰਨ ਸਾਲਾਂ ਦੇ ਵਿੱਚ ਵਿੱਚ ਕੇਸ ਜਿਹੜਾ ਨਿਪਟਾਉਣਾ ਉਹ ਲਾਜ਼ਮੀ ਹੋਵੇਗਾ, ਜ਼ਰੂਰੀ ਹੋਵੇਗਾ।
ਨਹੀਂ, ਇਹ ਪਤਾ ਕੀ ਹੁੰਦਾ ਜੀ, ਕੁਝ ਕ੍ਰਾਈਮ ਨੇ, ਮੰਨ ਲਓ ਇੱਕ ਕੋਈ ਐਫ ਆਈ ਆਰ ਹੋ ਜਾਂਦੀ ਹੈ, ਪੁਲਿਸ ਦੀ ਡਿਊਟੀ ਉਦੋਂ ਤੱਕ ਹੁੰਦੀ ਹੈ ਜਦੋਂ ਤੱਕ ਉਸ ਦਾ ਚਲਾਨ ਟੂ ਕੋਰਟ ਨਹੀਂ ਹੁੰਦਾ।
ਹੂੰ ਜੀ, ਹੂੰ ਹੂੰ ਹੂੰ
ਸਪੋਜ਼ ਮਰਡਰ ਕੇਸ ਦੇ ਵਿੱਚ ਕੋਈ ਬੰਦਾ ਫੜਿਆ ਗਿਆ, ਤਾਂ ਉਹਦੇ ਵਿੱਚ ਮੈਕਸਿਮਮ ਨੱਬੇ ਦਿਨ ਦੇ ਵਿੱਚ ਪੁਲਿਸ ਨੇ ਚਲਾਨ ਦੇਣਾ ਹੁੰਦਾ ਹੈਗਾ, ਨਹੀਂ ਉਹਦੀ ਇੱਕ ਸੌ ਸਤਾਹਠ ਦੋ ਦੇ ਵਿੱਚ ਬੇਲ ਹੋ ਜਾਂਦੀ ਹੈ, ਜੋ ਇਲਾਕਾ ਮੈਜਿਸਟ੍ਰੇਟ ਤੋਂ ਹੋ ਜਾਂਦੀ ਹੈ।
ਹੂੰ ਹੂੰ
ਤਾਂ ਜਿਹੜੀ ਇਹ ਡਿਊਟੀ ਆਫ ਇਨਵੈਸਟੀਗੇਸ਼ਨ ਆਫੀਸਰ ਸੀਗੀ, ਉਹ ਸੱਠ ਦਿਨ, ਨੱਬੇ ਦਿਨ, ਹਰੇਕ ਸੈਕਸ਼ਨ ਦੇ ਵਿੱਚ ਤੀਹ ਦਿਨ ਤੋਂ ਲੈ ਕੇ ਨੱਬੇ ਦਿਨ ਦਾ ਤੇ ਇੱਕ ਸੌ ਅੱਸੀ ਦਿਨਾਂ ਤੱਕ ਦਾ ਪ੍ਰਵਾਨ ਆ, ਜਿਹੜੇ ਐਨ ਡੀ ਪੀ ਦੀਆਂ ਹੈਵੀ ਰਿਕਵਰੀਆਂ ਦੀ ਹੁੰਦੀਆਂ ਨੇ।
ਹੂੰ ਹੂੰ ਹੂੰ
ਇਹ ਹੈਗਾ ਵੀ ਉਦੋਂ ਬਾਅਦ ਤਾਂ ਕੋਰਟ ਨੇ ਕੰਮ ਕਰਨਾ ਹੁੰਦਾ ਆਪਦਾ, ਕਿਉਂਕਿ ਵੱਧੋ ਵੱਧ ਪੁਲਿਸ ਨੇ ਕਰਨਾ ਹੁੰਦਾ।
ਹੂੰ
ਮੰਨ ਲਓ ਮਰਡਰ ਕੇਸ ਦੇ ਵਿੱਚ ਇੱਕ ਤਾਂ ਕੰਪਲੇਨੈਂਟ ਆ ਤੇ ਇੱਕ ਮੌਕਾ ਗਵਾਹ ਗਾ, ਬਾਕੀ ਸਾਰੇ ਅਫੀਸ਼ੀਅਲ ਐਵੀਡੈਂਸ ਹੋ ਗਿਆ, ਸਾਰੇ ਸਰਕਾਰੀ ਗਵਾਹ ਹੋ ਗਏ।
ਹੂੰ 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 ਹੂੰ
ਉਹ ਜਿਹੜੇ ਦੋ ਪ੍ਰਾਈਵੇਟ ਨੇ, ਉਹਨਾਂ ਨੂੰ ਲਿਆਉਣ ਵਾਸਤੇ ਜੁਡੀਸ਼ੀਅਲ ਆਫੀਸਰ ਉਹਨਾਂ ਨੂੰ ਸੰਮਣ ਦੇ ਘੱਟ ਕੱਢ ਸਕਦਾ, ਉਹਨਾਂ ਨੂੰ ਵਾਰਨਿੰਗ ਦੇ ਸਕਦਾ ਵੀ ਇਸ ਤਰੀਕੇ ਨਾਲ ਨੂੰ ਲਿਆਉਣਾ ਜ਼ਰੂਰੀ ਹੈ।
ਹੂੰ ਹੂੰ
ਪਰ ਜਦੋਂ ਉਹਨਾਂ ਨੇ ਇਹ ਗਵਾਹੀ ਕਰਵਾਤੀ, ਚਲਾਨ ਟੂ ਕੋਰਟ ਹੋ ਗਿਆ, ਤਾਂ ਉਹਦੀ ਲਾਇਬਿਲਟੀ ਖਤਮ ਹੋ ਜਾਂਦੀ ਹੈਗੀ।
ਹੂੰ
ਉਸ ਤੋਂ ਬਾਅਦ ਇਹ ਜਿਹੜੀ ਲਾਇਬਿਲਟੀ ਹੁੰਦੀ ਹੈ, ਇਹ ਕੋਰਟ ਦੀ ਲਾਇਬਿਲਟੀ ਹੁੰਦੀ ਹੈ।
ਹੂੰ
ਤੇ ਇੱਕ ਪੁਲਿਸ ਅਫਸਰ ਛੋਟਾ ਚਾਹੇ ਵੱਡਾ, ਕੋਰਟ ਨੂੰ ਕਦੇ ਨਹੀਂ ਕਹਿ ਸਕਦਾ ਵੀ ਤੁਸੀਂ ਸਾਡਾ ਕੇਸ ਇੰਨੇ ਇੰਨੇ ਸਮੇਂ ਦੇ ਵਿੱਚ ਨਿਬੇੜੋ।
ਹੂੰ ਓਕੇ।
ਇਸ ਕਰਕੇ ਕੁਝ ਚੀਜ਼ਾਂ ਪੁਲਿਸ ਦੇ ਖਿਲਾਫ ਬੋਲੀਆਂ ਜਾਂਦੀਆਂ ਨੇ, ਪਰ ਉਹ ਇਹ ਗੱਲ ਨਹੀਂ ਹੈ ਕਿ ਜਿਹੜਾ ਪੁਲਿਸ ਦਾ ਕੰਮ ਹੈਗਾ ਉਹ ਐਫ ਆਈ ਆਰ ਲੌਜ ਕਰਨ ਤੋਂ ਬਾਅਦ ਮੁਲਜ਼ਮਾਂ ਨੂੰ ਫੜਨਾ, ਰਿਕਵਰੀਆਂ ਕਰਵਾਉਣੀਆਂ, ਜਿਹੜੇ ਚਲਾਨ ਨੇ ਟੂ ਕੋਰਟ ਕਰਾਉਣੇ, ਬਸ ਇੱਥੋਂ ਤੱਕ ਉਹਦਾ ਮਤਲਬ ਹੁੰਦਾ।
ਹੂੰ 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 ਹੂੰ
ਕਈ ਵਾਰੀ ਜਿਹੜੇ ਗਵਾਹ ਹੁੰਦੇ ਨੇ ਉਹ ਪੇਸ਼ੀ ਤੇ ਨਹੀਂ ਆਉਂਦੇ, ਗਵਾਹੀ ਦੇਣ ਨਹੀਂ ਆਉਂਦੇ, ਉਹਨਾਂ ਨੂੰ ਲਿਆਉਣ ਵਾਸਤੇ ਕੋਰਟ ਇਨਵੈਸਟੀਗੇਸ਼ਨ ਅਫਸਰ ਦੀ ਡਿਊਟੀ ਲਾ ਸਕਦੀ ਵੀ ਤੂੰ ਤੈਂ ਪਰਚਾ ਦਿੱਤਾ ਹੈਗਾ, ਤੂੰ ਹੀ ਲੈ ਕੇ ਆਉਣੇ ਨੇ।
ਹੂੰ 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 ਜਿਵੇਂ ਅਸੀਂ ਗੱਲ ਕਰੀਏ ਕਿ ਕਈ ਧਾਰਾਵਾਂ ਦੇ ਵਿੱਚ ਸਖਤੀ ਕੀਤੀ ਗਈ ਆ, ਤਾਂ ਕੋ ਕੋਈ ਧਾਰਾਵਾਂ ਦੇ ਵਿੱਚ ਨਰਮਾਈ ਜਿਹੜੀ ਉਹ ਵੀ ਵਰਤੀ ਗਈ ਇਹਨਾਂ ਦੇ ਵਿੱਚ।
ਨਹੀਂ, ਬਾਕੀ ਕਾਨੂੰਨ ਤਾਂ ਦਾਦੀ ਸਾਰੇ ਲਗਭਗ ਉਹੀ ਨੇ।
ਹੂੰ
ਜਿਹੜੇ ਕਾਨੂੰਨਾਂ ਦੇ ਵਿੱਚ ਵਾਧਾ ਕੀਤਾ ਗਿਆ, ਜਿਹੜੇ ਥੋੜ੍ਹੇ ਸਖਤ ਕੀਤੇ ਗਏ ਨੇ, ਜਿਵੇਂ ਚਾਰ ਸੌ ਵੀਹ ਹੈਗੀ, ਉਹਦੇ ਵਿੱਚ ਵੀ ਥੋੜ੍ਹਾ ਜਿਹਾ ਇਹ ਹੁਣ ਕੋਰਟਾਂ ਵੀ ਹੋ ਗਿਆ, ਕਿਉਂਕਿ ਜਿਹੜਾ ਹੁਣ ਸਾਈਬਰ ਨਵਾਂ ਸਾਈਬਰ ਕ੍ਰਾਈਮ ਚੱਲ ਰਿਹਾ ਹੈਗਾ, ਇਹਦੇ ਵਿੱਚ ਚਾਰ ਸੌ ਵੀਹ ਜਿਹੜੀ ਉਹਦੇ ਤਰੀਕੇ ਬੜੇ ਬਦਲ ਗਏ।
ਹੂੰ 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 ਹੂੰ
ਅਤੇ ਤਰੀਕੇ ਜਿਹੜੇ ਚਾਰ ਸੌ ਵੀਹ ਵਾਲੇ ਬੰਦੇ ਨੇ ਉਹ ਇੰਨਾ ਕੰਮ ਕਰਨ ਲੱਗ ਗਏ ਵੀ ਜਿਵੇਂ ਹੁਣ ਕਈ ਐਗਜ਼ਾਮਪਲਾਂ ਹੁਣ ਆਈਆਂ, ਤੁਸੀਂ ਪਿੱਛੇ ਜਿਹੇ ਸੁਣਿਆ ਹੋਊਗਾ ਵੀ ਮੈਂ ਤੇਰਾ ਭਤੀਜਾ ਬੋਲਦਾ, ਮੈਂ ਤੇਰਾ ਚਾਚਾ ਬੋਲਦਾ ਵਿਦੇਸ਼ ਤੋਂ।
ਹੂੰ ਹੂੰ
ਲੋਕਾਂ ਨੇ ਉਹ ਉਹਦੇ ਠੱਗੀ ਦਾ ਸ਼ਿਕਾਰ ਕਿਹੜੇ ਬੰਦੇ ਹੋਏ? ਜਿਹੜੇ ਰਿਟਾਇਰਡ ਪਰਸਨ ਸੀਗੇ।
ਬਿਲਕੁਲ।
ਉਹ ਰਿਟਾਇਰਡ ਪਰਸਨ ਦੇ ਵਿੱਚੋਂ ਸਾਡੇ ਵੀ ਸਾਡੇ ਵੀ ਕੁਝ ਨਿੱਜੀ ਇਹ ਹੈਗੇ ਨੇ, ਸਾਡੇ ਵੀ ਬੰਦੇ ਠੱਗੇ ਗਏ ਨੇ, ਕਿਉਂਕਿ ਉਹ ਬੰਦੇ ਨੂੰ ਇੰਨਾ ਗੁੱਡ ਫੇਥ 'ਚ ਲੈਂਦੇ ਨੇ, ਉਹ ਜਿਹੜੀ ਆਪਦੀ ਵਾਇਸ ਨੂੰ ਉਸ ਤਰੀਕੇ ਦੇ ਨਾਲ ਕਨਵਰਟ ਕਰਦੇ ਨੇ, ਉਹਨਾਂ ਨੂੰ ਰਿਸ਼ਤੇਦਾਰੀਆਂ ਦੇ ਵਿੱਚ ਇਸ ਤਰ੍ਹਾਂ ਉਲਝਾਉਣੇ ਨੇ।
ਹੂੰ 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 ਹੂੰ
ਬੰਦੇ ਨੇ ਆਪਦੀ ਜਿਹੜੀ ਜਿਹੜੇ ਬੈਨੀਫਿਟਸ ਲਾਈਫ ਟਾਈਮ ਵਾਲੇ ਬੈਨੀਫਿਟ ਸੀਗੇ ਉਹ ਸਾਰੇ ਸਾਰੇ ਉਹਨਾਂ ਦੇ ਅਕਾਊਂਟਸ ਦੇ ਵਿੱਚ ਪਾਤੇ।
ਹੂੰ ਹੂੰ
ਇਸ ਕਰਕੇ ਇਹ ਇਹ ਜਿਹੜੇ ਇਹੋ ਜਿਹੇ ਚਾਰ ਸੌ ਚਾਰ ਸੌ ਵੀਹ ਦੇ ਪਰਚੇ ਲਾਅ ਇਹ ਤੋਂ ਬਾਅਦ ਹੋਣਗੇ, ਉਹਨਾਂ ਵਿੱਚ ਵੀ ਸਖਤਾਈ ਕੀਤੀ ਗਈ ਹੈ।
ਹੂੰ ਚਾਰ ਸੌ ਵੀਹ ਨੂੰ ਹੁਣ ਅਸੀਂ ਕਿਹੜੀ ਧਾਰਾ ਦੇ ਵਿੱਚ ਪੜਾਂਗੇ?
ਚਾਰ ਸੌ ਵੀਹ ਨੂੰ ਹੁਣ ਅਸੀਂ ਇੱਕ ਮਿੰਟ,
ਕਿਉਂਕਿ ਚਾਰ ਸੌ ਵੀਹ ਜਿਵੇਂ ਮੈਂ ਗੱਲ ਕਰੀ ਕੁਝ ਆਮ ਧਾਰਾਵਾਂ ਜਿਵੇਂ ਜ਼ੁਬਾਨ ਤੇ ਚੜ੍ਹੀਆਂ ਹੁੰਦੀਆਂ ਨੇ, ਕਿਉਂਕਿ ਇਹ ਉਹ ਨੇ ਨਾ ਜਿਹੜੀਆਂ ਗੀਤਾਂ ਦੇ ਵਿੱਚ ਆਮ ਗਾਈਆਂ ਜਾਂਦੀਆਂ ਨੇ ਜਾਂ ਆਮ ਫਿਲਮਾਂ ਦੇ ਵਿੱਚ ਬੋਲੀਆਂ ਜਾਂਦੀਆਂ ਨੇ, ਉਹ ਬੰਦੇ ਦੀ ਆਮ ਜ਼ੁਬਾਨ ਤੇ ਚੜ੍ਹੇ ਹੁੰਦੇ ਕਿ ਤਿੰਨ ਸੌ ਦੋ ਬਣ ਜੂ, ਤਿੰਨ ਸੌ ਸੱਤ, ਜੇ ਉਹ ਉਹ 'ਚ ਚਾਰ ਸੌ ਵੀਹ ਵੀ ਇੱਕ ਆਉਂਦੇ ਕਿ ਚਾਰ ਸੌ ਵੀਹ ਸੀ ਕਰਦਾ ਫੜਿਆ ਗਿਆ, ਫਿਰ ਹੁਣ ਫਿਲਮਾਂ 'ਚ ਕੀ ਕਿਹਾ ਕਰਨਗੇ
ਹਾਂ ਬਿਲਕੁਲ ਬਿਲਕੁਲ ਬਿਲਕੁਲ, ਚਾਰ ਸੌ ਵੀਹ ਨੂੰ ਹੁਣ ਅਸੀਂ ਤਿੰਨ ਸੌ ਵੀਹ ਦੇ ਵਿੱਚ ਪੜਾਂਗੇ ਜੀ, ਤਿੰਨ ਸੌ ਵੀਹ ਦੇ ਵਿੱਚ ਪੜਾਂਗੇ।
ਤਿੰਨ ਸੌ ਵੀਹ ਦੇ ਵਿੱਚ? ਹੂੰ
ਤੇ ਥੋੜ੍ਹਾ ਜਿਹਾ ਇਹਦੇ ਵਿੱਚ ਸਖਤ ਵੀ ਕੀਤਾ ਗਿਆ, ਇੱਕ ਦੋ ਤਿੰਨ ਸ਼ਬਦ ਵਰਤੇ ਗਏ ਨੇ ਵੀ ਜਿਸ ਤਰ੍ਹਾਂ ਸਮੇਂ ਦੀ ਲੋੜ ਸੀ, ਕਿਉਂਕਿ ਚਾਰ ਸੌ ਵੀਹ ਦੇ ਵਿੱਚ ਇੱਕ ਚਾਰ ਸੌ ਵੀਹ ਦੇ ਵਿੱਚ ਇੱਕ ਹੋਰ ਬੜੀ ਸਮੱਸਿਆ ਆਉਂਦੀ ਹੈ, ਜਿਹੜੀਆਂ ਹੁਣ ਜਿਹੜੀਆਂ ਹੁਣ ਨਵੀਆਂ ਡਾਇਰੈਕਸ਼ਨਾਂ ਹੋਣਗੀਆਂ ਆਈਓਸ ਨੂੰ ਹੋਣਗੀਆਂ ਦੇ ਵਿੱਚ ਚਾਰ ਸੌ ਵੀਹ ਨੂੰ ਪ੍ਰੂਵ ਕਰਨਾ ਬੜਾ ਮੁਸ਼ਕਿਲ ਆ।
ਹੂੰ ਜੀ। ਹੂੰ ਹੂੰ ਓਕੇ।
ਤੁਸੀਂ ਇੱਕ ਵੀ ਮੇਰਾ ਨਿੱਜੀ ਤਜਰਬਾ ਆਪਦੀ ਆਪਦੀ ਲਾਈਫ ਦਾ, ਮੇਰੀ ਸੋਲਾਂ ਸਾਲ ਦੀ ਵਕਾਲਤ ਦਾ, ਚਾਰ ਸੌ ਵੀਹ ਦੇ ਵਿੱਚ ਮੋਸਟਲੀ ਸੱਤਰ ਪਰਸੈਂਟ ਬੰਦੇ ਬਰੀ ਹੋ ਜਾਂਦੇ ਨੇ।
ਹੂੰ ਹੂੰ
ਇੱਥੇ ਐਵੀਡੈਂਸ ਜਿਹੜਾ ਇਨਵੈਸਟੀਗੇਸ਼ਨ ਅਫਸਰ ਜਾਂ ਪੁਲਿਸ ਦਾ ਐਵੀਡੈਂਸ ਨਹੀਂ ਲਿਆ ਸਕਦਾ, ਕਿਉਂਕਿ ਚਾਰ ਸੌ ਵੀਹ ਨੂੰ ਪ੍ਰੂਵ ਕਰਨ ਵਾਸਤੇ ਬਹੁਤ ਕੁਝ ਕਰਨਾ ਪੈਂਦਾ ਹੈਗਾ।
ਹੂੰ ਹੂੰ
ਇਸ ਕਰਕੇ ਹੁਣ ਇਹਦੇ ਵਿੱਚ ਸਖਤਾਈ ਕੀਤੀ ਗਈ ਹੈ, ਕਿਉਂਕਿ ਜਿਹੜਾ ਨਵੀਂ ਨੇਚਰ ਚਾਰ ਸੌ ਵੀਹ ਦੀ ਆਈ ਹੈ ਉਹਨੇ ਬਹੁਤ ਲੋਕ ਠੱਗੀ ਦਾ ਸ਼ਿਕਾਰ ਹੋ ਗਏ, ਬਹੁਤ ਲੋਕ ਸੁਸਾਈਡ ਕਰ ਗਏ ਇਸ ਜਿਹੜੇ ਠੱਗੀ ਦਾ ਸ਼ਿਕਾਰ ਹੈ, ਜਿਹਨੂੰ ਜਸਟਿਸ ਨਹੀਂ ਮਿਲਿਆ।
ਹੂੰ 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 ਹੂੰ।
ਇਸ
ਅੱਛਾ, ਇੱਕ ਚੀਜ਼ ਹੋਰ ਦੱਸੋ, ਜਿਵੇਂ ਤੁਸੀਂ ਮੈਨੂੰ ਆਪਾਂ ਆਫ the record videos ਵੀ ਦਿਖਾ ਰਹੇ ਸੀ ਜਾਂ ਅਸੀਂ ਆਪ ਵੀ ਖਬਰਾਂ ਜਿਹੜੀਆਂ ਸੁਣ ਰਹੇ ਹਾਂ ਕਿ ਵਿਰੋਧ ਵੀ ਇਸ ਚੀਜ਼ ਦਾ ਜਿਹੜਾ ਕਿਤੇ ਨਾ ਕਿਤੇ ਹੋ ਰਿਹਾ, ਐਜੀਟੇਸ਼ਨ ਜਿਹੜੇ ਆ ਹੋ ਰਿਹਾ, ਫਿਰ ਵਿਰੋਧ ਦਾ ਕਾਰਨ ਕੀ ਹੈ? ਜਿਵੇਂ ਤੁਸੀਂ ਕਿਹਾ ਕਿ ਘਟਾ ਦਿੱਤਾ ਗਿਆ ਆ, ਹਨਾ, ਕੁਛ ਧਾਰਾਵਾਂ ਦੇ ਵਿੱਚ ਸਖਤੀ ਕੀਤੀ ਗਈ ਆ, ਇਹਦਾ ਵਿਰੋਧ ਦਾ ਜਿਹੜਾ ਕਾਰਨ ਕੀ ਹੈ? ਬਹੁਤ ਕਈ ਵਕੀਲ ਭਾਈਚਾਰਾ ਜਿਹੜਾ ਉਹ ਵੀ ਵਿਰੋਧ ਦੇ ਵਿੱਚ ਉਤਰਿਆ, ਕਾਰਨ ਕੀ ਹੈ?
ਇਹ ਜਦ ਇਹੀ ਇੱਕ ਤਰੀਕ ਤੋਂ ਵੈਸਟ ਬੰਗਾਲ ਦੇ ਵਿੱਚ, ਨਾਗਾਲੈਂਡ ਦੇ ਵਿੱਚ, ਜੇ ਐਂਡ ਕੇ ਦੇ ਵਿੱਚ ਹੁਣ ਸਾਨੂੰ ਨੋਟਿਸ ਇਸ਼ੂ ਨੋਟਿਸ ਆਉਣ ਲੱਗ ਗਏ ਤੇ ਨੋਟਿਸ ਦੀ ਕਾਪੀ ਅਸੀਂ ਪਬਲਿਸ਼ ਵੀ ਕਰ ਸਕਦੇ, ਮੈਂ ਤੁਹਾਨੂੰ ਦੇ ਦਿੰਦਾ ਗਾ।
ਹੂੰ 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 ਹੂੰ
ਤਾਂ ਉਹ ਹੋ ਸਕਦਾ ਉਹਨਾਂ ਜਿਵੇਂ ਹੁਣ ਨਾਗਾਲੈਂਡ ਦੇ ਵਿੱਚ ਕਾਨੂੰਨ ਪਹਿਲਾਂ ਅਲੱਗ ਤੌਰ ਤੇ ਸੀਗੇ, ਜੇ ਐਂਡ ਕੇ ਦਾ ਵੱਖਰਾ ਕਾਨੂੰਨ ਸੀਗਾ ਜਿਹੜਾ ਆਈ ਪੀ ਸੀ, ਹੁਣ ਉਹ ਪੂਰੇ ਓਵਰਆਲ ਇੰਡੀਆ ਦੇ ਇੱਕ ਹੋਣ ਕਰਕੇ ਉਹ ਉਹ ਕੋਈ ਉਹਨਾਂ ਨੂੰ ਆਪਦੇ ਲੋਕਲ ਲੈਵਲ ਤੇ ਕੋਈ ਉਹਨਾਂ ਦੀ ਦਿੱਕਤ ਆਉਣ।
ਵੱਖਰੇ ਸੀ। ਹੂੰ ਹੂੰ
ਪਰ ਮੈਂ ਕਹਿੰਦਾ ਵੀ ਇਹ ਜੇ ਜਦੋਂ ਭਾਰਤ ਦਾ ਕਾਨੂੰਨ ਆ, ਪੂਰੇ ਭਾਰਤ ਵਿੱਚ ਹੀ ਲਾਗੂ ਹੋਣਾ ਚਾਹੀਦਾ।
ਹੂੰ ਹੂੰ
ਅਸੀਂ ਇਹਦਾ ਕੋਈ ਵਿਰੋਧ ਨਹੀਂ ਕਰਦੇ, ਪਰ ਕੁਝ ਚੀਜ਼ਾਂ ਜਿਹੜੀਆਂ ਜ਼ਿਆਦਾ ਸਖਤ ਕੀਤੀਆਂ ਗਈਆਂ, ਉਹਨਾਂ ਵਿੱਚ ਅਮੈਂਡਮੈਂਟ ਕਰਨ ਦੀ ਲੋੜ ਆ ਉਹਨਾਂ ਨੂੰ। ਜਦੋਂ ਅਸੀਂ ਅਠਾਰਾਂ ਸੌ ਸੱਠ ਦਾ ਕਾਨੂੰਨ ਬਦਲ ਬਦਲ ਸਕਦੇ ਹਾਂ ਦੋ ਹਜ਼ਾਰ ਤੇਈ ਦੇ ਵਿੱਚ, ਤਾਂ ਪੱਚੀ ਦਸੰਬਰ ਦੋ ਹਜ਼ਾਰ ਤੇਈ ਦਾ ਬਣਾਇਆ ਹੋਇਆ ਕਾਨੂੰਨ ਅਸੀਂ ਜੁਲਾਈ ਦੋ ਹਜ਼ਾਰ ਚੌਵੀ ਵਿੱਚ ਬਦਲ ਸਕਦੇ ਹਾਂ।
ਹੂੰ
ਕੋਈ ਬਹੁਤਾ ਲੰਬਾ ਚੌੜਾ ਇਹਦੇ ਵਿੱਚ ਪ੍ਰੋਸੈਸ ਕਰਨ ਦੀ ਲੋੜ ਨਹੀਂ ਹੈਗੀ।
ਹੂੰ ਤਾਂ ਤੁਹਾਨੂੰ ਲੱਗਦਾ ਵੀ ਕੁਛ ਕੁ ਚੀਜ਼ਾਂ ਨੇ ਜਿਹੜੀਆਂ ਚੇਂਜ ਜਾਂ ਜਿਹੜੀਆਂ ਵਿੱਚ ਇੰਨੀ ਸਖਤਾਈ ਨਹੀਂ ਹੋਣੀ ਚਾਹੀਦੀ ਸੀ? ਐਜ਼ ਅ ਵਕੀਲ, ਐਜ਼ ਅ ਐਡਵੋਕੇਟ ਦੇ ਤੌਰ ਤੇ ਤੁਸੀਂ ਕਹਿ ਰਹੇ ਹੋ ਕਿ ਕੁਝ ਚੀਜ਼ਾਂ ਜਿਹੜੀਆਂ ਇੰਨੀਆਂ ਸਖਤ ਨਹੀਂ ਹੋਣੀਆਂ ਚਾਹੀਦੀਆਂ ਸੀ।
ਬਿਲਕੁਲ। ਸਭ ਤੋਂ ਵੱਡੀ ਗੱਲ ਜਿਹੜੀ ਮੈਂ ਸ਼ੁਰੂ ਤੋਂ ਇੱਕ ਗੱਲ ਕਹਿਣਾ ਹੁੰਦਾ ਵੀ ਜਿਹੜਾ ਐਕਸੀਡੈਂਟ ਕੇਸਾਂ ਦੇ ਵਿੱਚ ਇਹਨੂੰ ਇੰਨਾ ਸਖਤ ਬਣਾਇਆ ਗਿਆ, ਉਹ ਬਣਾਉਣ ਦੀ ਲੋੜ ਨਹੀਂ ਸੀਗੀ, ਕਿਉਂਕਿ ਉਹ ਠੀਕ ਹੈ, ਮੈਂ ਮੰਨਦਾ ਵੀ ਕਈ ਵਾਰੀ ਡਰਾਈਵਰ ਭਰਾਵਾਂ ਤੋਂ ਵੀ ਗਲਤੀ ਹੋ ਜਾਂਦੀ ਹੈ।
ਹੂੰ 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 ਪਰ ਕਈ ਵਾਰੀ ਇਹ ਵੀ ਕਹਿੰਦੇ ਨੇ ਕਿ ਸਖਤਾਈ, ਜੇਕਰ ਤੁਸੀਂ ਸਖਤਾਈ ਰੱਖੋਗੇ ਤਾਂ ਹੀ ਫਿਰ ਇਹਨਾਂ ਚੀਜ਼ਾਂ ਨੂੰ ਕੰਟਰੋਲ ਕੀਤਾ ਜਾ ਸਕਦਾ। ਜਿਵੇਂ ਹੁਣ ਸਾਡੇ ਵਾਲੇ ਆ ਪੰਜਾਬ ਦੇ ਵਿੱਚ ਤਾਂ ਖੁੱਲ੍ਹੇਆਮ ਤੁਰੇ ਫਿਰਦੇ ਆ, ਜਿਨ੍ਹਾਂ 'ਚ ਅਸੀਂ ਵੀ ਆਉਣੇ ਆ, ਜਦੋਂ ਚੰਡੀਗੜ੍ਹ ਦੀ ਐਂਟਰੀ ਹੋ ਜਾਂਦੀ ਆ ਸੱਠ ਤੇ ਗੱਡੀ ਅਸੀਂ ਵੀ ਕਰ ਲੈਂਦੇ ਆ, ਸੀਟ ਬੈਲਟਾਂ ਸਾਡੇ ਵੀ ਲੱਗ ਜਾਂਦੀਆਂ ਨੇ। ਮਤਲਬ ਸ਼ਾਇਦ ਜੇ ਉੱਥੇ ਵੀ ਸਖਤਾਈ ਨਾ ਹੋਵੇ ਤਾਂ ਅਸੀਂ ਵੀ ਖੁੱਲ੍ਹੇਆਮ ਉਵੇਂ ਤੁਰੇ ਫਿਰ, ਸਾਨੂੰ ਵੀ ਪਤਾ ਵੀ ਲੰਬਾ ਭਾਈ ਜੁਰਮਾਨਾ ਇੱਥੇ ਭਰਨਾ ਪੈ ਸਕਦਾ, ਇਹ ਵੀ ਤਾਂ ਕਾਰਨ ਹੋ ਸਕਦਾ ਨਾ।
ਨਹੀਂ, ਤੁਹਾਡੀ ਗੱਲ ਬਿਲਕੁਲ ਠੀਕ ਹੈ, ਪਰ ਇੱਕ ਗਰੀਬ ਬੰਦਾ ਜਿਹੜਾ ਬਾਰਾਂ ਤੇਰਾਂ ਹਜ਼ਾਰ ਦੇ ਵਿੱਚ ਜੋਬ ਆਪਦੀ ਡਰਾਈਵਰੀ ਦੀ ਜੋਬ ਕਰਦਾ ਹੈਗਾ, ਤੁਸੀਂ ਮੈਨੂੰ ਇੱਕ ਡਰਾਈਵਰ ਦੱਸੋ ਜਿਹਦੀ ਲੱਖ ਰੁਪਈਆ ਤਨਖਾਹ ਹੋਵੇ।
ਹੂੰ ਹੂੰ
ਪੂਰੇ ਭਾਰਤ, ਪੂਰੇ ਇੰਡੀਆ ਦੇ ਵਿੱਚ ਹੈ ਕੋਈ ਡਰਾਈਵਰ ਜਿਹਦੀ ਲੱਖ ਰੁਪਈਆ ਤਨਖਾਹ ਹੋਵੇ? ਕੋਈ ਨਹੀਂ ਹੈਗਾ।
ਹੂੰ
ਇਸ ਕਰਕੇ ਜਿਹੜੀ ਇਹ ਜਿਹੜੇ ਡਰਾਈਵਰ ਨੇ, ਠੀਕ ਹੈ, ਕਈ ਵਾਰੀ ਬੰਦੇ ਤੋਂ ਗਲਤੀ ਹੋ ਜਾਂਦੀ ਹੈ, ਅਸੀਂ ਮੰਨਦੇ ਹੈਗੇ, ਸਾਰੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਪਰ ਉਹਦੇ ਚ ਕਿਉਂਕਿ ਇਹਦੇ ਚ ਇਹਦੇ ਵਿੱਚ ਕਾਫੀ ਉਹ ਨੇ ਪ੍ਰੋਵੀਜ਼ਨਾਂ ਹੈਗੀਆਂ ਨੇ।
ਹੂੰ ਹੂੰ ਹੂੰ
ਮੰਨ ਲਓ ਐਕਸੀਡੈਂਟ ਹੋ ਗਿਆ, ਐਕਸੀਡੈਂਟ ਕੇਸ ਦੇ ਵਿੱਚ ਕਲੇਮ ਦੀ ਸਭ ਤੋਂ ਵੱਡੀ ਜਿਹੜੀ ਪ੍ਰੋਵੀਜ਼ਨ ਹੈਗੀ ਹੈ, ਜੇ ਹਾਂ ਇਹ ਹੈਗਾ ਵੀ ਜੇ ਗੱਡੀ ਇੰਸ਼ੋਰਡ ਨਹੀਂ ਹੈਗੀ, ਗੱਡੀ ਬਾਉਂਡ ਕਰ ਦਿਓ, ਉਹਨੂੰ ਇੱਕ ਮਹੀਨੇ ਦੀ ਕੈਦ ਕਰ ਦਿਓ, ਵੀ ਬੀਮਾ ਹੋਣਾ ਬਹੁਤ ਜ਼ਰੂਰੀ ਹੈ, ਡਰਾਈਵਿੰਗ ਲਾਇਸੈਂਸ ਹੋਣਾ ਜ਼ਰੂਰੀ ਹੈ।
ਜੀ ਹੂੰ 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 ਹੂੰ
ਇਹਨਾਂ ਚੀਜ਼ਾਂ ਬਾਰੇ ਤਾਂ ਮੋਟਰ ਵਹੀਕਲ ਐਕਟ ਦੇ ਵਿੱਚ ਹੈਗਾ ਹੈਗਾ, ਪਰ ਇਹ ਚੀਜ਼ਾਂ ਜਿਹੜੀਆਂ ਹੁਣ ਇਹ ਇੱਕ ਸੌ ਛੇ ਲਿਆਂਦਾ ਹੈਗਾ, ਇਹਦੇ ਵਿੱਚ ਇਹ ਆਉਣਾ ਜ਼ਰੂਰੀ ਸੀਗਾ ਵੀ ਜੇ ਬੀਮਾ ਨਹੀਂ ਹੈਗਾ, ਡਰਾਈਵਿੰਗ ਲਾਇਸੈਂਸ ਨਹੀਂ ਹੈਗਾ, ਫਿਰ ਚਾਹੇ ਉਹਨੂੰ ਦਸ ਸਾਲ ਦੀ ਕੈਦ ਕਰ ਦਿਓ, ਫਿਰ ਫਿਰ ਇਹ ਫਿਰ ਇਹ ਨੈਗਲੀਜੈਂਸ ਆਫ ਡਰਾਈਵਰ ਹੈਗੀ।
ਹੂੰ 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 ਓਕੇ, ਬਿਲਕੁਲ।
ਪਰ ਜਦੋਂ ਸਾਡੇ ਕੋਲ ਡਾਕੂਮੈਂਟਸ ਪੂਰੇ ਨੇ, ਅਸੀਂ ਐਜ਼ ਏ ਡਰਾਈਵਰ ਸਾਡੇ ਕੋਲ ਲਾਇਸੈਂਸ ਵੀ ਹੈ, ਸਾਡੇ ਕੋਲ ਬੀਮਾ ਵੀ ਗੱਡੀ ਦਾ ਹੈਗਾ, ਰੂਟ ਪਰਮਿਟ ਵੀ ਹੈਗਾ, ਕਿਸੇ ਕਾਰਨ ਕਰਕੇ ਐਕਸੀਡੈਂਟ ਹੋ ਗਿਆ।
ਹੂੰ ਹੂੰ
ਫਿਰ ਇੱਕ ਗੱਲ ਹੋਰ ਹੈਗੀ, ਇਹਦੇ ਵਿੱਚ ਸਪੈਸ਼ਲ ਇੱਕ ਸ਼ਬਦ ਲਿਖਿਆ ਹੋਇਆ ਹੈਗਾ ਵੀ ਜੇ ਐਕਸੀਡੈਂਟ ਹੋ ਜਾਂਦਾ, ਤੁਸੀਂ ਆਪਦੇ ਉਸ ਇਲਾਕੇ ਦੇ ਮੈਜਿਸਟ੍ਰੇਟ ਨੂੰ ਜਾਂ ਉਸ ਇਲਾਕੇ ਦੇ ਐਸ ਐਚ ਓ ਨੂੰ ਇਹ ਜਾਣਕਾਰੀ ਦੇਣੀ ਤੁਹਾਡੀ ਨਿੱਜੀ ਜ਼ਿੰਮੇਵਾਰੀ ਬਣਦੀ ਹੈ।
ਹੂੰ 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 ਵੀ ਤੁਹਾਡੇ ਤੋਂ ਐਕਸੀਡੈਂਟ ਹੋ ਗਿਆ।
ਹੋ ਸਕਦਾ ਐਸ ਐਚ ਓ ਇਹਨੂੰ ਇਹਨੂੰ ਮੈਨੂਪਲੇਟ ਕਰ ਲੇ, ਪੁਲਿਸ ਮੈਨੂਪਲੇਟ ਕਰ ਲੇ।
ਹੂੰ ਬਿਲਕੁਲ ਬਿਲਕੁਲ।
ਮੰਨ ਲਓ ਮੰਨ ਲਓ ਮੇਰੇ ਤੋਂ ਕੋਈ ਐਕਸੀਡੈਂਟ ਹੋ ਗਿਆ, ਮੈਂ ਐਸ ਐਚ ਓ ਨੂੰ ਦੱਸ ਕੇ ਚਲਾ ਜਾਵਾਂ, ਪਰ ਐਸ ਐਚ ਓ ਕਹੇ ਵੀ ਮੈਨੂੰ ਤਾਂ ਮੇਰੇ ਕੋਲ ਤਾਂ ਕੋਈ ਜਾਣਕਾਰੀ ਹੈ ਨਹੀਂ, ਉਹੀ ਉਹੀ ਮੈਨੂਪਲੇਟ ਕਰ ਲੇ।
ਹੂੰ ਹੂੰ ਹੂੰ
ਇਸ ਕਰਕੇ ਜਦੋਂ ਅਸੀਂ ਇਸ ਐਕਸੀਡੈਂਟ ਦੀ ਜਾਂ ਕਿਸੇ ਘਟਨਾ ਦੀ ਕੋਈ ਵੀ ਗੱਲ ਕਿਸੇ ਰਿਸਪੌਂਸਿਬਿਲਟੀ ਦੂਸਰੇ ਪਰਸਨ ਛੱਡਦੇ ਹੈਗੇ, ਤਾਂ ਉੱਥੇ ਉਹ ਮਿਸਯੂਜ਼ ਹੋਣੀ ਹੋਣੀ।
ਹੂੰ ਹੂੰ ਹੋ ਸਕਦੀ। ਹੂੰ
ਇਸ ਕਰਕੇ ਮੈਂ ਇਹੀ ਸੋਚਦਾ ਹੁੰਦਾ ਗਾ, ਤੁਹਾਡੇ ਕੁਐਸਚਨ ਦਾ ਇਹੀ ਜਵਾਬ ਆ ਵੀ ਇੱਕ ਸੌ ਛੇ ਜਿਹੜੀ ਬਣਾਈ ਆ ਉਹ ਜ਼ਿਆਦਾ ਨਜਾਇਜ਼ ਸਖਤ ਬਣਾਤੀ, ਇੰਨੀ ਸਖਤ ਦੀ ਲੋੜ ਨਹੀਂ ਸੀਗੀ।
ਹੂੰ ਜੀ, ਤਾਂ ਸਾਡੇ ਸਰੋਤਿਆਂ ਤੱਕ ਸੁਨੇਹਾ ਮੈਂ ਜ਼ਰੂਰ ਲੈਣਾ ਚਾਹੂੰਗਾ, ਤੁਹਾਡਾ ਕੀ ਕਹਿਣਾ ਚਾਹੋਗੇ?
ਬਸ ਮੈਂ ਜਿਵੇਂ ਸ਼ੁਰੂ 'ਚ ਇੱਕ ਤੁਹਾਨੂੰ ਬੇਨਤੀ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕੀਤੀ ਸੀ ਵੀ ਜਿਹੜੇ ਭਾਰਤ ਦੇ ਨਵੇਂ ਕਾਨੂੰਨ ਬਣਨ ਜਾ ਰਹੇ ਨੇ ਜਾਂ ਬਣ ਗਏ, ਉਹ ਬਹੁਤ ਸਖਤ ਨੇ।
ਹੂੰ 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 ਹੂੰ
ਚਲੋ ਸਖਤ ਹੋਣ ਚਾਹੇ ਨਾ ਹੋਣ, ਆਪਾਂ ਨੂੰ ਆਪਣੇ ਦੇਸ਼ ਦੇ ਵਿੱਚ ਸ਼ਾਂਤੀ ਬਣਾਈ ਰੱਖਣ ਲਈ, ਆਪਦੇ ਪੰਜਾਬ ਦੇ ਵਿੱਚ ਭਾਈਚਾਰਾ ਬਣਾਈ ਰੱਖਣ ਲਈ ਕਾਨੂੰਨ ਫਾਲੋਸ ਕਰਨੇ ਚਾਹੀਦੇ ਨੇ।
ਹੂੰ ਹੂੰ ਹੂੰ
ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਕਾਨੂੰਨੀ ਕੰਮ ਹੀ ਕਰਨੇ ਚਾਹੀਦੇ ਨੇ। ਸਾਰਿਆਂ ਨੂੰ ਇੱਕੋ ਬੇਨਤੀ ਹੈ ਵੀ ਕਾਨੂੰਨ ਦਾ ਸਾਥ ਦਿਓ, ਕਿਸੇ ਨਾਲ ਧੱਕਾ ਨਾ ਕਰੋ, ਸ਼ਾਂਤੀ ਰਹੂਗੀ, ਜ਼ਿੰਦਗੀ ਵੀ ਸ਼ਾਂਤ ਰਹੂ ਤੇ ਪੰਜਾਬ 'ਚ ਵੀ ਸ਼ਾਂਤੀ ਰਹੂਗੀ।
ਹੂੰ ਜੀ ਬਾਈ ਜੀ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ, thank you.
ਸੋ ਮੇਰੇ ਨਾਲ ਐਡਵੋਕੇਟ ਲਖਨਪਾਲ ਹੋਰੀ ਸੀ। ਜਿਵੇਂ ਅਸੀਂ ਗੱਲ ਕਰੀਏ ਕਿ ਧਾਰਾਵਾਂ ਦੇ ਵਿੱਚ ਚੇਂਜ ਹੋ ਗਈ, ਤਾਂ ਮੈਂ ਗੀਤ ਲਿਖਣ ਵਾਲਿਆਂ ਨੂੰ, ਫਿਲਮਾਂ ਫਿਲਮਾਂ ਬਣਾਉਣ ਵਾਲਿਆਂ ਨੂੰ ਬੇਨਤੀ ਜ਼ਰੂਰ ਕਰੂੰਗਾ ਕਿ ਭਾਈ ਜਿਵੇਂ ਹੋਰ ਆਫੀਸਰਸ ਪੜ੍ਹ ਰਹੇ ਨੇ ਤਾਂ ਤੁਹਾਨੂੰ ਵੀ ਪੜ੍ਹਨ ਦੀ ਜ਼ਰੂਰਤ ਆ, ਕਿਉਂਕਿ ਹੁਣ ਵੀ ਨਾ ਕਿਤੇ ਚਾਰ ਸੌ ਵੀਹ ਸੀ, ਤਿੰਨ ਸੌ ਸੱਤ, ਤਿੰਨ ਸੌ ਦੋ ਗੀਤਾਂ ਤੇ ਫਿਲਮਾਂ ਦੇ ਵਿੱਚ ਬਾੜੀ ਰੱਖਿਓ। ਹੁਣ ਤੁਸੀਂ ਵੀ ਪੜ੍ਹ ਲਿਓ, ਧਾਰਾਵਾਂ ਜਿਹੜੀਆਂ ਚੇਂਜ ਹੋ ਗਈਆਂ ਨੇ, ਧਰਮ ਦੇ ਨਾਮ ਜਿਹੜੇ ਉਹ ਚੇਂਜ ਹੋਏ ਆ। ਜਾਣਕਾਰੀ ਤੁਹਾਡੇ ਨਾਲ ਜਿਹੜੀ ਹੈਗੀ ਉਹ ਸਾਂਝੀ ਕੀਤੀ ਹੈ। ਤੁਹਾਡੀ ਕਿਸੇ ਤਰ੍ਹਾਂ ਦੀ ਦੀ ਵੀ ਟਿੱਪਣੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਰੱਖ ਸਕਦੇ ਹੋ। ਜੁੜੇ ਰਹੋ R M B television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ। ਓਕੇ ਬਾਈ, ਬਿਲਕੁਲ ਸਹੀ। ਇੱਕ ਮਿੰਟ, ਇੱਕ ਮਿੰਟ, ਉਹ ਬਾਹਰੋਂ ਕੱਢਣਾ ਪੈਣਾ ਇਹਨੂੰ।